ਇੱਕੋ ਇੱਕ ਜਗ੍ਹਾ ਜਿੰਦੇ ਤੇ ਪੰਜਾਬ ਆਪਣਾ ਪੈਰ ਰੱਖ ਕੇ ਇਹ ਦਾਅਵਾ ਕਰ ਸਕਦਾ ਕਿ ਚੰਡੀਗੜ੍ਹ ਤੇ ਸਾਡਾ ਕੁਝ ਦਾਅਵਾ ਹੈਗਾ। ਜੇ ਪੰਜਾਬ ਯੂਨੀਵਰਸਿਟੀ ਤੇ ਕੇਂਦਰ ਕੰਟਰੋਲ ਕਰ ਲੈਂਦਾ ਹੈਗਾ, ਸਾਡਾ ਚੰਡੀਗੜ੍ਹ ਤੇ ਕਿਸੇ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਰਹਿ ਜਾਂਦਾਗਾ। ਪਹਿਲਾਂ ਸਾਡੇ ਤੋਂ ਸਾਡੀ ਰਾਜਧਾਨੀ ਜਿਹੜੀ ਖੋਹੀ ਗਈ, ਅੱਜ ਉੱਥੇ ਪੀਜੀਆਈ, ਜੀਐਮਸੀਐਚ ਜਾਂ ਹੋਰ ਬਹੁਤ ਸਾਰੇ ਜਿਹੜੇ ਹੈਗੇ ਆ ਅਦਾਰੇ ਹੈਗੇ ਆ, ਉਹ ਪੈਕ ਕਰਕੇ ਉਹ ਲਗਭਗ ਕੇਂਦਰ ਨੇ ਆਪਣੇ ਕੰਟਰੋਲ 'ਚ ਕਰ ਲਿਆ। ਮੁੱਖ ਮੰਤਰੀ ਉਸ ਫੈਸਲੇ ਤੋਂ ਘੰਟਾ ਡੇਢ ਘੰਟਾ ਪਹਿਲਾਂ ਵੀਡੀਓ ਪਾਉਂਦੇ ਵੀ ਪੰਜਾਬ ਯੂਨੀਵਰਸਿਟੀ ਨੂੰ ਜਾਣ ਨਹੀਂ ਦੇਵਾਂਗੇ, ਸਾਡਾ ਹੱਕ ਜੋ, ਜਿਵੇਂ ਕੇਂਦਰ ਸਰਕਾਰ ਨੇ ਦੱਸ ਦਿੱਤਾ ਹੋਵੇ ਕਿ ਤੂੰ ਆਹ ਵੀਡੀਓ ਪਾ ਦੇ, ਅਸੀਂ ਆਹ ਕਰਨ ਲੱਗੇ ਆ। ਤੇ ਫਿਰ ਜਿਹੜਾ ਦੂਜਾ ਨੋਟੀਫਿਕੇਸ਼ਨ ਆ ਰਿਹਾ, ਜਿਹੜਾ ਕੇਂਦਰ ਸਰਕਾਰ ਮੂਰਖ ਬਣਾ ਰਹੀ ਆ, ਉਸ ਨੋਟੀਫਿਕੇਸ਼ਨ ਦੀ ਨਿਖੇਧੀ ਪੰਜਾਬ ਮੁੱਖ ਮੰਤਰੀ ਨੇ ਉਹਦੇ ਵੀਡੀਓ ਕਿਉਂ ਨਾ ਪਾਈ? ਕੀ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਪਿਛਲੇ ਚਾਰ ਸਾਲਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਉਹਨੂੰ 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 ਗਵਰਨ ਕਰਨ ਲਈ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ ਕਿਵੇਂ ਚੱਲਣਾ, ਇੱਕ ਵਾਰੀ ਵੀ ਗਿਆ? ਜਿਹੜੇ ਦੋ ਸਿਆਸੀ ਤੌਰ ਤੇ ਨਪੁੰਸਕ ਬੰਦੇ ਨੇ ਨੋਮੀਨੇਟ ਕੀਤੇ, ਉਹ ਵੀ ਮੀਟਿੰਗਾਂ 'ਚ ਨਹੀਂ ਗਏ। ਵਾਈਸ ਚਾਂਸਲਰ ਯੂਨੀਵਰਸਿਟੀ ਦਾ ਤੇ ਯੂਨੀਵਰਸਿਟੀ ਦਾ ਚਾਂਸਲਰ ਕਿਹੜਾ? ਭਾਰਤ ਦਾ ਉਪ ਰਾਸ਼ਟਰਪਤੀ। ਸੈਨੇਟ ਦੀ ਗਿਣਤੀ ਘਟਾਉਣਾ ਤੇ ਸੈਨੇਟ ਦੀਆਂ ਤਾਕਤਾਂ ਖਤਮ ਕਰਨਾ ਕੇਂਦਰ ਦਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਆਪਣੇ ਹੱਥਾਂ 'ਚ ਲੈਣ ਦਾ ਮਤਲਬ ਇਹ ਨਿਕਲਦਾ ਤੇ ਪੰਜਾਬ ਦਾ ਸਾਰਾ ਹੱਕ ਜਿਹੜਾ ਚੰਡੀਗੜ੍ਹ ਯੂਨੀਵਰਸਿਟੀ ਤੋਂ ਉਹ ਖਤਮ ਹੁੰਦਾ। ਵਾਈਸ ਚਾਂਸਲਰ ਤਾਨਾਸ਼ਾਹੀ ਨਹੀਂ ਚਲਾ ਸਕਦਾ, ਮਨਮਰਜ਼ੀ ਨਹੀਂ ਕਰ ਸਕਦਾ ਸੀ ਸੈਨੇਟ ਦੀਆਂ ਤਾਕਤਾਂ ਦੇ ਹੁੰਦਿਆਂ ਹੋਇਆਂ। ਹੁਣ ਉਹ ਵਾਈਸ ਚਾਂਸਲਰ ਕੇਂਦਰ ਸਰਕਾਰ ਨਾਲ ਮਿਲ ਕੇ ਕਿਸੇ ਵੀ ਤਰ੍ਹਾਂ ਦੀ ਤਾਨਾਸ਼ਾਹੀ ਕਰ ਸਕਦਾ ਹੈਗਾ। ਅਕਤੂਬਰ ਦੋ ਹਜ਼ਾਰ ਚੌਵੀ ਦੀ ਸੈਨੇਟ ਦੀ ਟਰਮ ਖਤਮ ਹੋਈ ਵੀ, ਤੁਸੀਂ ਦੇਖ ਲਓ ਕਿ ਨਵੰਬਰ ਦੋ ਹਜ਼ਾਰ ਪੱਚੀ ਆ ਗਿਆ, ਸਾਲ ਤੋਂ ਉੱਪਰ ਹੋ ਗਿਆ, ਨਵੀਂ ਸੈਨੇਟ ਦੀ ਚੋਣ ਹੀ ਨਹੀਂ ਕਰਵਾਈ ਗਈ। ਔਰ ਚੋਣ ਕਿਹਨੇ ਕਰਾਉਣੀ ਆ? Chancellor chancellor office office ਨੇ। ਚਾਂਸਲਰ ਆਫਿਸ ਮਤਲਬ ਉਪ ਰਾਸ਼ਟਰਪਤੀ ਦੇ ਦਫ਼ਤਰ ਤੋਂ ਹੋਣੀ ਆ। ਪੰਜਾਬ ਸਰਕਾਰ ਨੇ ਮੰਗ ਹੀ ਨਹੀਂ ਕੀਤੀ ਕਿ ਚੋਣ ਹੋਵੇ। ਸੈਨੇਟ ਦੇ ਇਲੈਕਸ਼ਨ ਤੇ ਰੋਕ ਲਾਤੀ, ਸੈਨੇਟ ਦੀਆਂ ਤਾਕਤਾਂ ਖਤਮ ਹੋ ਗਈਆਂ। ਕੱਲ੍ਹ ਨੂੰ ਤਾਂ ਇਹ ਵੀ ਕਹਿਣਗੇ ਕਿ ਵਿਧਾਨ ਸਭਾ ਦੀਆਂ ਚੋਣਾਂ ਦੀ ਵੀ ਲੋੜ ਨਹੀਂ ਹੈਗੀ। ਕੇਂਦਰ ਦਾ ਦੇ ਜਿਹੜਾ ਇਹ ਖੂਨੀ ਪੰਜਾ, ਇਹਨੂੰ ਵਗਾ ਕੇ ਪਰਾਂ ਮਾਰਦੇ ਤੇ ਆਪ ਦਾ ਹੱਕ ਇਹਦੇ ਤੇ ਬਹਾਲ ਕਰਦੇ ਆ ਤੇ ਅਸੀਂ ਚੰਡੀਗੜ੍ਹ ਪੰਜਾਬ ਦਾ ਹੈਗਾ, ਇਹ ਹੱਕ ਮੰਗਣ ਜੋਗੇ ਰਹਿ ਜਾਂਗੇ। ਸਮੁੱਚੇ ਪੰਜਾਬੀਆਂ ਦੀ, ਪੰਜਾਬ ਹਿਤੈਸ਼ੀਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਅੰਦੋਲਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਜਿਹੜਾ ਹੈਗਾ ਖੜਨਾ ਚਾਹੀਦਾ ਤੇ ਕੇਂਦਰ ਸਰਕਾਰ ਦੀ ਇਸ ਘਟੀਆ ਹਰਕਤ ਨੂੰ ਜਿਹੜਾ ਹੈਗਾ ਉਹ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਨਹੀਂ ਕਰਨਾ ਚਾਹੀਦਾ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਾਮਲਾ ਇਸ ਵਕਤ ਭਖਿਆ ਹੋਇਆ। ਕੇਂਦਰ ਸਰਕਾਰ ਉੱਥੋਂ ਦੀ ਸੈਨੇਟ ਅਤੇ ਸਿੰਡੀਕੇਟ ਨੂੰ ਰੱਦ ਕਰ ਦਿੰਦੀ ਹੈ। ਉਸ ਤੋਂ ਬਾਅਦ ਜਿਹੜਾ ਸੰਘਰਸ਼ ਆ ਉਹ ਲਗਾਤਾਰ ਵਧਦਾ ਜਾ ਰਿਹਾ ਸੀ, ਤਾਂ ਕੱਲ ਸਰਕਾਰ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਰੱਦ ਕੀਤਾ ਜਾਂਦਾ ਤਾਂ ਲੋਕਾਂ ਨੂੰ ਲੱਗਦਾ ਕਿ ਭਾਈ ਪੰਜਾਬ ਦੀ ਜਿੱਤ ਹੋ ਗਈ ਹੈ। ਪਰ ਉਸ ਤੋਂ ਬਾਅਦ ਇੱਕ ਨੋਟੀਫਿਕੇਸ਼ਨ ਹੋਰ ਆਉਂਦਾ ਜਿਸ ਦੇ ਵਿੱਚ ਉਹ ਕਹਿੰਦੇ ਆ ਕਿ ਹਾਲੇ ਉਹ ਜਿਹੜਾ ਸਾਰਾ ਕੁਝ ਆ ਉਸੇ ਤਰੀਕੇ ਨਾਲ ਚੱਲੇਗਾ, ਬਸ ਅਸੀਂ ਤਰੀਕ ਤੈਅ ਕਰਨੀ ਹੈ। ਤਾਂ ਪੂਰਾ ਮਾਮਲਾ ਕੀ ਹੈ, ਤੁਹਾਨੂੰ ਸ਼ੁਰੂਆਤ ਤੋਂ ਕਿ ਸੈਨੇਟ ਅਤੇ ਸਿੰਡੀਕੇਟ ਦਾ ਪੂਰਾ ਮਾਮਲਾ ਕੀ ਹੈ, ਕਿਸ ਤਰੀਕੇ ਨਾਲ ਸਰਕਾਰ ਜਿਹੜੀ ਉਹ ਧੱਕਾ ਕਰ ਰਹੀ ਹੈ, ਕਿਵੇਂ ਗੈਰ ਸੰਵਿਧਾਨਕ ਫੈਸਲਾ ਹੈ, ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਕਿਸਾਨ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਹੋਣਗੇ ਤੇ ਨਾਲ ਇਹ ਵੀ ਗੱਲਬਾਤ ਕਰਦੇ ਹਾਂ ਕਿ ਕਿਉਂ ਪੰਜਾਬ ਤੇ ਪੰਜਾਬ ਦੇ ਲੋਕਾਂ ਨੂੰ ਜਾਂ ਪੂਰੇ ਭਾਰਤ ਦੇ ਲੋਕਾਂ ਨੂੰ ਇੱਥੇ ਨਾਲ ਖੜਨ ਦੀ ਲੋੜ ਹੈ। ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਲੋਕ ਟੀਵੀ ਤੇ।
ਸ਼ੁਕਰੀਆ ਬਾਈ ਜੀ।
ਜੀ ਬਾਈ, ਸਭ ਤੋਂ ਪਹਿਲਾਂ ਤੁਸੀਂ ਹਮਾਇਤ ਕਰ ਰਹੇ ਹੋ ਇਸ ਸੰਘਰਸ਼ ਦੀ ਜਾਂ ਜੋ ਸਰਕਾਰ ਕਰ ਰਹੀ ਹੈ ਉਸ ਦਾ ਵਿਰੋਧ ਕਰ ਰਹੇ ਹੋ, ਕਿਉਂ? ਤੁਹਾਨੂੰ ਕਿਉਂ ਲੱਗਿਆ ਕਿ ਵਿਦਿਆਰਥੀਆਂ ਦੇ ਨਾਲ, ਹਾਲਾਂਕਿ ਮੁੱਦਾ ਵਿਦਿਆਰਥੀਆਂ ਦਾ, ਤਾਂ ਕਿਸਾਨ ਆਗੂਆਂ ਨੂੰ ਜਾਂ ਕਿਸਾਨਾਂ ਨੂੰ ਕਿਉਂ ਉਹਨਾਂ ਦੇ ਨਾਲ ਖੜਨਾ ਚਾਹੀਦਾ ਜਾਂ ਪੂਰੇ ਪੰਜਾਬ ਭਰ ਦੇ, ਭਾਰਤ ਭਰ ਦੇ ਲੋਕਾਂ ਨੂੰ ਕਿਉਂ ਖੜਨਾ ਚਾਹੀਦਾ ਨਾਲ ਉਹਨਾਂ ਦੇ?
ਦੇਖੋ, ਮੁੱਦਾ ਇਕੱਲੇ ਵਿਦਿਆਰਥੀਆਂ ਦਾ ਨਹੀਂ, ਵਿਦਿਆਰਥੀਆਂ ਨੇ ਲੜਾਈ ਸ਼ੁਰੂ ਕੀਤੀ ਹੈ, ਮੁੱਦਾ ਤਾਂ ਸਮੁੱਚੇ ਪੰਜਾਬ ਦਾ ਹੈ ਕਿਉਂਕਿ ਪੰਜਾਬ ਦੇ ਚਾਲੀ ਪਿੰਡ ਉਜਾੜ ਕੇ ਚੰਡੀਗੜ੍ਹ ਬਣਿਆ।
ਹੂੰ ਜੀ,
ਪਹਿਲਾਂ ਸਾਡੇ ਤੋਂ ਸਾਡੀ ਰਾਜਧਾਨੀ ਜਿਹੜੀ ਖੋਈ ਗਈ, ਅੱਜ ਉੱਥੇ ਪੀਜੀਆਈ, ਜੀਐਮਸੀਐਚ ਜਾਂ ਹੋਰ ਬਹੁਤ ਸਾਰੇ ਜਿਹੜੇ ਹੈਗੇ ਆ ਅਦਾਰੇ ਹੈਗੇ ਆ, ਉਹ ਪੈਕ ਕਰ ਗਏ, ਉਹ ਲਗਭਗ ਕੇਂਦਰ ਨੇ ਆਪਣੇ ਕੰਟਰੋਲ 'ਚ ਕਰ ਲਏ। ਅਠਾਈ ਹਜ਼ਾਰ ਇੱਕ ਸੌ ਸੱਤਰ ਕਿੱਲਿਆਂ ਦੇ ਵਿੱਚ ਚੰਡੀਗੜ੍ਹ ਵਸਿਆ ਹੋਇਆ ਔਰ ਉਹਦੇ ਚੋਂ ਸਾਢੇ ਪੰਜ ਸੌ ਕਿੱਲੇ ਦੇ ਵਿੱਚ ਜਿਹੜੀ ਆ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। Punjab University Chandigarh Punjab ਦਾ ਅਖੀਰਲਾ ਪੈਰ ਧਰਾਵਾ ਚੰਡੀਗੜ੍ਹ ਦੇ ਵਿੱਚ। ਚੰਡੀਗੜ੍ਹ ਨੂੰ ਕੇਂਦਰੀ ਸ਼ਾਸਿਤ ਪ੍ਰਦੇਸ਼ ਬਣਾ ਲਿਆ, ਕੇਂਦਰ ਆਪਣੇ ਕੰਟਰੋਲ 'ਚ ਕਰ ਗਿਆ। ਇੱਕੋ ਇੱਕ ਜਗ੍ਹਾ ਜਿੰਦੇ ਤੇ ਪੰਜਾਬ ਆਪਣਾ ਪੈਰ ਰੱਖ ਕੇ ਇਹ ਦਾਅਵਾ ਕਰ ਸਕਦਾ ਕਿ ਚੰਡੀਗੜ੍ਹ ਤੇ ਸਾਡਾ ਕੁਝ ਦਾਅਵਾ ਹੈਗਾ। ਜੇ ਪੰਜਾਬ ਯੂਨੀਵਰਸਿਟੀ ਤੇ ਕੇਂਦਰ ਕੰਟਰੋਲ ਕਰ ਲੈਂਦਾ ਹੈਗਾ, ਪੰਜਾਬ ਦੇ ਸਾਰੇ ਹੱਕ ਹਕੂਕ ਉੱਥੋਂ ਖਤਮ ਕਰ ਦਿੰਦਾ ਹੈਗਾ, ਸਾਡਾ ਚੰਡੀਗੜ੍ਹ ਤੇ ਕਿਸੇ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਰਹਿ ਜਾਂਦਾਗਾ। ਇਸ ਕਰਕੇ ਇਹ ਮਾਮਲਾ ਇਕੱਲੇ ਵਿਦਿਆਰਥੀਆਂ ਦਾ ਨਹੀਂ, ਸਮੁੱਚੇ ਪੰਜਾਬੀਆਂ ਦਾ ਜਿਹੜਾ ਹੈਗਾ ਉਹ ਮਾਮਲਾ ਹੈਗਾ। ਕਿਉਂਕਿ ਇਹਦੀ ਸਿਗਨੀਫੀਕੈਂਸ ਕੀ ਆ ਇਸ ਅੰਦੋਲਨ ਦੀ?
ਜੀ,
ਪੰਜਾਬ ਦੇ ਬਹੁਤ ਸਾਰੇ ਲੋਕਾਂ ਨੂੰ ਯਾਦ ਆ ਕਿ ਜਦੋਂ ਰਜੀਵ ਲੌਂਗੋਵਾਲ ਸਮਝੌਤਾ ਹੋਇਆ, ਉਹਦੇ 'ਚ ਇੱਕ ਮੱਦ ਇਹ ਸੀ ਕਿ ਜਿਹੜਾ ਵੀ ਚੰਡੀਗੜ੍ਹ ਜਦੋਂ ਪੰਜਾਬ ਨੂੰ ਦਿੱਤਾ ਜਾਊਗਾ, ਉਹਨਾਂ ਨੇ ਕਿਹਾ ਵੀ ਇਹਦੇ ਬਦਲੇ ਅਸੀਂ ਜਿਹੜੇ ਹਿੰਦੀ ਬੋਲਦੇ ਇਲਾਕੇ ਆ, ਅਬੋਹਰ ਫਾਜ਼ਿਲਕਾ ਤੇ ਹਿੰਦੀ ਬੋਲਦੇ ਪਿੰਡ ਅਸੀਂ ਰਾਜਸਥਾਨ ਹਰਿਆਣੇ ਨੂੰ ਜਿਹੜੇ ਹੈਗੇ ਆ ਉਹ ਦੇਣੇ ਆ। ਉਹਦੇ ਤੇ ਕੇਂਦਰ ਸਰਕਾਰ ਨੇ ਮੈਥਿਊ ਕਮਿਸ਼ਨ ਜਿਹੜਾ ਸੀਗਾ ਉਹ ਬਣਾਇਆ, ਉਹਨਾਂ ਪਿੰਡਾਂ ਦਾ ਸਰਵੇ ਹੋਇਆ ਔਰ ਉਹਦੇ 'ਚ ਇੱਕ ਗੱਲ ਬਿਲਕੁਲ ਸਪਸ਼ਟ ਸੀ ਕਿ ਜਿਹੜਾ ਮੁਕਤਸਰ ਦਾ ਪਿੰਡ ਆ ਕੰਦੂ ਖੇੜਾ, ਪੰਜਾਬ 'ਚ ਨਾਰਾ ਵੀ ਚੱਲਿਆ ਕਿ ਕੰਦੂ ਖੇੜਾ ਕਰੂ ਨਬੇੜਾ, ਕਿ ਕੰਦੂ ਖੇੜਾ ਜੀਓਗ੍ਰਾਫਿਕਲੀ ਉੱਥੇ ਯਾਨੀ ਕਿ ਪੈਂਦਾ ਸੀਗਾ ਜਿਹੜਾ ਇੱਕ ਕੋਰੀਡੋਰ ਬਣਦਾ ਸੀਗਾ, ਰਾਜਸਥਾਨ ਨੂੰ ਉੱਥੋਂ ਬਾਰਡਰ ਲੱਗਦਾ, ਹਰਿਆਣੇ ਨੂੰ, ਪੰਜਾਬ ਨੂੰ, ਕਿ ਇੱਕ ਕੋਰੀਡੋਰ ਬਣਦਾ। ਇਹ ਜੇ ਕੰਦੂ ਖੇੜਾ ਇਹ ਲਿਖਾ ਦਿੰਦਾ ਕਿ ਉਹ ਹਿੰਦੀ ਬੋਲਦਾ ਪਿੰਡ ਆ ਤੇ ਇਹ ਤਰਾਸੀ ਪਿੰਡ ਤੇ ਅਬੋਹਰ ਫਾਜ਼ਿਲਕਾ ਹਰਿਆਣੇ ਨੂੰ ਜਾਣਗੇ, ਤਾਂ ਹੀ ਕਹਿੰਦੇ ਸੀ ਕੰਦੂ ਖੇੜਾ ਕਰੂ ਨਬੇੜਾ। ਜਦੋਂ ਉੱਥੇ ਸਰਵੇ ਹੋਇਆ, ਮਤਲਬ ਅਸਾਮ ਰਾਈਫਲਸ, ਪੰਜਾਬ ਪੁਲਿਸ, ਪੂਰਾ ਪੂਰਾ ਪੰਜਾਬ ਸਰਕਾਰ ਦਾ ਤੇ ਕੇਂਦਰ ਦਾ ਅਮਲਾ ਫੈਲਾ ਸੀ, ਉਹ ਸਰਵੇ ਦੇ ਵਿੱਚ ਕੰਦੂ ਖੇੜੇ ਦੇ ਲੋਕਾਂ ਨੇ ਲਿਖਾਇਆ ਕਿ ਉਹ ਪੰਜਾਬੀ ਬੋਲਦਾ ਪਿੰਡ ਆ, ਉਹ ਪੰਜਾਬੀ ਬੋਲਦੇ ਆ। ਕੰਦੂ ਖੇੜਾ ਕਰੂ ਨਵੇੜਾ ਵਾਲੀ ਗੱਲ ਕਿ ਕੰਦੂ ਖੇੜੇ ਨੇ ਪੰਜਾਬ ਦੇ ਨਾਲ ਖੜਨ ਦਾ ਫੈਸਲਾ ਕਰ ਲਿਆ, ਪੰਜਾਬੀ ਬੋਲਦਾ ਇਲਾਕਾ ਲਿਖਾਇਆ, ਅਬੋਹਰ ਫਾਜ਼ਿਲਕਾ ਤੇ ਤਰਾਸੀ ਪਿੰਡ ਪੰਜਾਬ ਦੇ ਨਾਲ ਰਹਿ ਗਏ, ਪੰਜਾਬ ਨਾਲ ਟੁੱਟਣੋਂ ਬਚ ਗਏ ਇੱਕ ਪਿੰਡ ਦੇ ਉਸ ਜਿਹੜੇ ਸੀਗੀ ਉਹ ਪੋਜੀਸ਼ਨ ਕਰਕੇ।
ਅੱਜ ਚੰਡੀਗੜ੍ਹ ਯੂਨੀਵਰਸਿਟੀ ਤੇ ਅਸੀਂ ਜੇ ਕੇਂਦਰ ਦਾ ਦੇ ਜਿਹੜਾ ਇਹ ਖੂਨੀ ਪੰਜਾ ਇਹਨੂੰ ਵਗਾਹ ਕੇ ਪਰਾਂ ਮਾਰਦੇ ਤੇ ਆਪਦਾ ਹੱਕ ਇਹਦੇ ਤੇ ਬਹਾਲ ਕਰਦੇ ਹਾਂ, ਤੇ ਅਸੀਂ ਚੰਡੀਗੜ੍ਹ ਪੰਜਾਬ ਦਾ ਹੈਗਾ ਇਹ ਹੱਕ ਮੰਗਣ ਜੋਗੇ ਰਹਿ ਜਾਂਗੇ। ਇਸ ਕਰਕੇ ਇਸ ਅੰਦੋਲਨ ਦੀ ਜਿਹੜੀ ਹਮਾਇਤ ਆ ਸਾਰੇ ਲੋਕਾਂ ਨੂੰ ਕਰਨੀ ਚਾਹੀਦੀ ਆ। ਤੇ ਕੇਂਦਰ ਦਾ ਜੋ ਫੈਸਲਾ ਕੱਲ੍ਹ ਉਹਨੇ ਬੜੀ ਚਲਾਕੀ ਦੇ ਨਾਲ ਇਹ ਕਹਿਤਾ ਕਿ ਅਸੀਂ ਫੈਸਲਾ ਵਾਪਸ ਲੈ ਲਿਆ, ਪਰ ਇੱਕ ਨਾਲ ਨੋਟੀਫਿਕੇਸ਼ਨ ਆ ਗਿਆ ਕਿ ਇਹ ਜਿਹਦਾ ਮਤਲਬ ਤੱਥ 'ਚ ਇਹ ਆ ਕਿ ਫੈਸਲਾ ਕੁਝ ਸਮੇਂ ਲਈ ਟਾਲਿਆ ਗਿਆ, ਪਰ ਇਹ ਫੈਸਲਾ ਅਗਲੇ ਦਿਨਾਂ 'ਚ ਲਾਗੂ ਹੋਊਗਾ। ਕਦੋਂ ਲਾਗੂ ਹੋਊਗਾ ਇਹ ਗੱਲ ਉਹਨਾਂ ਨੇ ਜਿਹੜੀ ਸੀਗੀ ਸਿਰਫ ਹੋਲਡ ਕੀਤੀ ਆ। ਇਸ ਕਰਕੇ ਇਹ ਜੋ ਵਿਦਿਆਰਥੀ ਅੰਦੋਲਨ ਲੜ ਰਹੇ ਆ, ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਪੂਰੇ ਤੌਰ ਤੇ ਜਿਹੜੀ ਉਹਦੀ ਹਮਾਇਤ ਕਰਦੇ ਆ ਤੇ ਉਹ ਅੰਦੋਲਨ ਜਿੱਤਿਆ ਜਾਵੇ, ਅਸੀਂ ਹਰ ਪੱਖੋਂ ਉਹਨਾਂ ਦੀ ਜਿਹੜੀ ਮਦਦ ਹੈਗੀ ਆ ਕਰਾਂਗੇ। ਦੂਸਰੀ ਗੱਲ, ਜਦੋਂ ਵੀ ਕਿਤੇ ਜਵਾਨੀ ਆਪਦੇ ਹੱਕਾਂ ਲਈ ਲੜ ਰਹੀ ਹੋਵੇ, ਬਾਕੀ ਤਬਕਿਆਂ ਦਾ ਉਹਦੇ ਨਾਲ ਖੜਨਾ ਉਹਦੀ ਜ਼ਿੰਮੇਵਾਰੀ ਬਣ ਜਾਂਦੀ ਆ, ਕਿਉਂਕਿ ਜਵਾਨੀ ਸਾਡਾ ਭਵਿੱਖ ਹੁੰਦੀ, ਜਵਾਨੀ ਹਮੇਸ਼ਾ ਭਵਿੱਖ ਦੀ ਲੜਾਈ ਲੜ ਰਹੀ ਹੁੰਦੀ ਹੈਗੀ ਆ। ਇਸ ਕਰਕੇ ਜਿਹੜੇ ਆਪਣੇ ਭਵਿੱਖ ਨੂੰ ਬਿਹਤਰ ਬਣਾਉਣਾ ਚਾਹੁੰਦੇ ਆ, ਜਦੋਂ ਜਵਾਨੀ ਕਿਸੇ ਬਿਹਤਰ ਗੱਲ ਲਈ ਖੜੇ ਤਾਂ ਉਹਨਾਂ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਜਵਾਨੀ ਦੇ ਨਾਲ ਖੜਿਆ ਜਾਵੇ। ਇਸ ਕਰਕੇ ਸਮੁੱਚੇ ਪੰਜਾਬੀਆਂ ਦੀ, ਪੰਜਾਬ ਹਿਤੈਸ਼ੀਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਅੰਦੋਲਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਜਿਹੜਾ ਹੈਗਾ ਖੜਨਾ ਚਾਹੀਦਾ ਤੇ ਕੇਂਦਰ ਸਰਕਾਰ ਦੀ ਇਸ ਘਟੀਆ ਹਰਕਤ ਨੂੰ ਜਿਹੜਾ ਹੈਗਾ ਉਹ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਨਹੀਂ ਕਰਨਾ ਚਾਹੀਦਾ।
ਜੀ। ਅੱਛਾ ਬਾਈ, ਹੁਣ ਆਪਾਂ ਗੱਲ ਕਰੀਏ ਜਿਹੜਾ ਉੱਥੇ ਸਰਕਾਰ ਨੇ ਕੀਤਾ, ਸੈਨੇਟ ਅਤੇ ਸਿੰਡੀਕੇਟ ਨੂੰ ਰੱਦ ਕੀਤਾ ਗਿਆ, ਜਿਹੜੀ ਸੈਨੇਟ ਅਤੇ ਸਿੰਡੀਕੇਟ ਹੈ ਇਹਦੇ ਬਾਰੇ ਹੁਣ ਆਪਾਂ ਜਾਣਕਾਰੀ ਦਈਏ ਦਰਸ਼ਕਾਂ ਨੂੰ ਕਿ ਹੁੰਦੀ ਕੀ ਹੈ, ਕਿਸ ਤਰੀਕੇ ਨਾਲ ਚੱਲਦੀ ਹੈ ਤੇ ਕਿਵੇਂ ਆਪਣਾ ਅਧਿਕਾਰ ਆ ਜਿਹੜਾ ਯੂਨੀਵਰਸਿਟੀ ਦੇ ਉੱਤੇ ਹੁੰਦਾ ਹੈ।
ਦੇਖੋ, ਸੈਨੇਟ ਇੱਕ ਤਰ੍ਹਾਂ ਦੀ ਵਿਧਾਨ ਸਭਾ
ਜੀ
ਤੇ ਸਿੰਡੀਕੇਟ ਇੱਕ ਤਰ੍ਹਾਂ ਦੀ ਕੈਬਨਿਟ ਆ। ਇਕਾਨਵੇਂ ਜਿਹੜੇ ਮੈਂਬਰੀ ਸਿੰਡੀਕੇਟ ਸੀ, ਇੱਕ ਤਾਂ ਉਹਨਾਂ ਨੇ ਕਢਾ ਕੇ ਇਕੱਤੀ ਮੈਂਬਰੀ ਕਰਤਾ ਦੂਸਰਾ, ਯੂਨੀਵਰਸਿਟੀ ਐਕਟ ਦੇ ਮੁਤਾਬਕ ਪਾਵਰ ਕਿੰਦੇ ਕਿੰਦੇ ਕੋਲੇ ਆ?
ਜੀ।
ਵਾਈਸ ਚਾਂਸਲਰ, ਵਾਈਸ ਚਾਂਸਲਰ ਤੇ ਸੈਨੇਟ ਦੇ ਕੋਲੇ ਯੂਨੀਵਰਸਿਟੀ ਨੂੰ ਰਨ ਕਰਨ ਦੀ ਜਿਹੜੀ ਆ ਪਾਵਰ ਹੈਗੀ ਆ।
ਜੀ।
ਯੂਨੀਵਰਸਿਟੀ ਦੇ ਵਿੱਚ ਜਿਹੜੇ ਉਹ ਸੈਨੇਟ ਹੈਗੀ ਆ, ਉਹਦੇ 'ਚ ਪੰਦਰਾਂ ਕਨਸਟੀਚੁਐਂਸੀ ਸੀਗੀਆਂ ਗ੍ਰੈਜੂਏਸ਼ਨ ਗ੍ਰੈਜੂਏਟ ਦੀਆਂ, ਵੀ ਜਿਹੜੇ ਬੰਦੇ ਨੇ ਉੱਥੋਂ ਗ੍ਰੈਜੂਏਸ਼ਨ ਕੀਤੀ ਹੈਗੀ ਆ, ਉਹ ਸਾਬਕਾ ਵਿਦਿਆਰਥੀ, ਉਹ ਚੋਣਾਂ ਲੜਦੇ ਸੀਗੇ ਔਰ ਉਹ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੋਈ ਆ ਉਹੀ ਉਹਨਾਂ ਨੂੰ ਵੋਟ ਕਰ ਸਕਦੇ ਸੀ। ਯਾਨੀ ਕਿ ਪੰਦਰਾਂ ਸੈਨੇਟਰ ਜਿਹੜੇ ਸੀ ਉਹ ਕਨਸਟੀਚੁਐਂਸੀ ਹੁੰਦੀਆਂ ਸੀ ਜਿਹੜੀਆਂ ਗ੍ਰੈਜੂਏਸ਼ਨ ਦੀਆਂ, ਗਿਆਰਾਂ ਕਨਸਟੀਚੁਐਂਸੀ, ਉਹ ਪੰਦਰਾਂ ਦੀਆਂ ਪੰਦਰਾਂ ਕਨਸਟੀਚੁਐਂਸੀ ਖਤਮ ਕਰ ਦਿੱਤੀਆਂ ਗਈਆਂ ਨੇ ਤੇ ਜਿਹੜੀਆਂ ਗਿਆਰਾਂ ਸੀਗੀਆਂ ਪ੍ਰਿੰਸੀਪਲ ਦੀਆਂ ਉਹ ਘਟਾ ਕੇ ਗਿਆਰਾਂ ਤੋਂ ਚਾਰ ਕਰ ਦਿੱਤੀਆਂ ਗਈਆਂ ਨੇ। ਲੈਕਚਰਾਰ ਦੀਆਂ ਗਿਆਰਾਂ ਸੀ, ਉਹ ਘਟਾ ਕੇ ਛੇ ਕਰ ਦਿੱਤੀਆਂ ਗਈਆਂ ਨੇ। ਤੇ ਸੈਨੇਟ ਦੇ ਵਿੱਚੋਂ ਇਕਾਨਵੇਂ ਮੈਂਬਰੀ ਸੈਨੇਟ ਚੋਂ ਪੰਦਰਾਂ ਮੈਂਬਰੀ ਜਿਹੜੀ ਸਿੰਡੀਕੇਟ ਸੀ ਚੁਣੀ ਜਾਂਦੀ ਸੀ, ਕੁਝ ਬੰਦੇ ਤਿੰਨ ਨੋਮੀਨੇਟ ਹੁੰਦੇ ਸੀ। ਉਹ ਜਿਹੜੀ ਸਿੰਡੀਕੇਟ, ਕੋਈ ਵੀ ਸਿੰਡੀਕੇਟ ਤੇ ਵਾਈਸ ਚਾਂਸਲਰ ਫੈਸਲਾ ਕਰਦੇ ਸੀ, ਉਹ ਫੈਸਲੇ ਨੂੰ ਸੈਨੇਟ ਤੋਂ ਅਪਰੂਵ ਕਰਾਉਣਾ ਪੈਂਦਾ ਸੀਗਾ। ਯਾਨੀ ਕਿ ਕਈ ਵਾਰੀ ਫੀਸਾਂ ਵਧੀਆਂ, ਸਿੰਡੀਕੇਟ ਨੇ ਵਧਾਈਆਂ, ਸੈਨੇਟ ਚੋਂ ਪਾਸ ਨਹੀਂ ਹੋਈ। ਵਿਦਿਆਰਥੀਆਂ ਦੀ ਸਿੱਖਿਆ ਮਹਿੰਗੀ ਹੋਣ ਤੋਂ ਕਈ ਵਾਰੀ ਸੈਨੇਟ ਨੇ ਬਚਾਈਆਂ। ਭਾਵੇਂ ਭਰਤੀਆਂ ਦਾ ਮਾਮਲਾ ਹੈਗਾ, ਭਰਤੀਆਂ ਜਿਹੜੀਆਂ ਨੇ ਉਹ ਸੈਨੇਟ ਤੋਂ ਪਾਸ, ਬਹੁਤ ਸਾਰੇ ਯੂਨੀਵਰਸਿਟੀ ਨੂੰ ਚਲਾਉਣ ਦੇ ਫੈਸਲੇ ਜਿਹੜੇ ਹੈਗੇ ਆ ਉਹ ਸਿੰਡੀਕੇਟ ਕਰ ਤਾਂ ਲੈਂਦੀ ਹੈ, ਪਰ ਉਹਦੀ ਅਪਰੂਵਲ ਜਿਹੜੀ ਆ ਸੈਨੇਟ ਤੋਂ ਲੈਣੀ ਪੈਂਦੀ ਆ, ਤੇ ਸੈਨੇਟ ਦਾ ਵੱਡਾ ਹਿੱਸਾ ਜਿਹੜਾ ਹੈਗਾ ਉਹ ਚੁਣਿਆ ਜਾਂਦਾ ਹੈਗਾ। ਤੋਂ ਉਹ ਇੱਕ ਡੈਮੋਕ੍ਰੈਟਿਕ ਵੇ ਨਾਲ ਜੁੜੀ ਹੋਈ ਜਿਹੜੀ ਇੱਕ ਸੰਸਥਾ ਹੈਗੀ ਆ, ਜਿਹਨੂੰ ਇੱਕ ਤਾਨਾਸ਼ਾਹੀ ਫਰਮਾਨ ਰਾਹੀਂ ਕੇਂਦਰ ਨੇ ਮਤਲਬ ਜਿਹੜਾ ਸੀ ਰੋਕ ਰੋਕਤਾ, ਯਾਨੀ ਕਿ ਸੈਨੇਟ ਦੀ ਗਿਣਤੀ ਘਟਾਤੀ ਔਰ ਸੈਨਿਕ ਦੀ ਸੈਨੇਟ ਦੀ ਯੂਨੀਵਰਸਿਟੀ ਨੂੰ ਚਲਾਉਣ ਦੀ ਜਿਹੜੀ ਤਾਕਤ ਸੀਗੀ ਉਹਦੇ ਤੇ ਰੋਕ ਲਾਤੀ ਵੀ ਹੁਣ ਸਿੰਡੀਕੇਟ ਚਲਾਏਗੀ ਤੇ ਸਿੰਡੀਕੇਟ ਸਾਰੀ ਨੋਮੀਨੇਟ ਕੀਤੀ ਜਾਏਗੀ, ਉਹ ਸੈਨੇਟ ਦੁਆਰਾ ਨਹੀਂ ਚੁਣੀ ਜਾਏਗੀ। ਵਾਈਸ ਚਾਂਸਲਰ ਯੂਨੀਵਰਸਿਟੀ ਦਾ ਤੇ ਯੂਨੀਵਰਸਿਟੀ ਦਾ ਚਾਂਸਲਰ ਕਿਹੜਾ? ਭਾਰਤ ਦਾ ਉਪ ਰਾਸ਼ਟਰਪਤੀ। ਇਹਦਾ ਮਤਲਬ ਸਿੱਧੇ ਤੌਰ ਤੇ ਸੈਨੇਟ ਦੀ ਗਿਣਤੀ ਘਟਾਉਣਾ ਤੇ ਸੈਨੇਟ ਦੀਆਂ ਤਾਕਤਾਂ ਖਤਮ ਕਰਨਾ ਕੇਂਦਰ ਦਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਆਪਣੇ ਹੱਥਾਂ 'ਚ ਲੈਣ ਦਾ ਮਤਲਬ ਇਹ ਨਿਕਲਦਾ, ਤੇ ਪੰਜਾਬ ਦਾ ਸਾਰਾ ਹੱਕ ਜਿਹੜਾ ਚੰਡੀਗੜ੍ਹ ਯੂਨੀਵਰਸਿਟੀ ਤੋਂ ਉਹ ਖਤਮ ਹੁੰਦਾ। ਇਸ ਕਰਕੇ ਇਹ ਸੈਨੇਟ ਦਾ ਜਿਹੜਾ ਹੈਗਾ ਉਹ ਉਹਦੀ ਯੂਨੀਵਰਸਿਟੀ ਨੂੰ ਚਲਾਉਣ ਦੀ ਤਾਕਤ, ਸਿੰਡੀਕੇਟ ਦਾ, ਵਾਈਸ ਚਾਂਸਲਰ ਦਾ ਉਹਦੇ ਪ੍ਰਤੀ ਜਵਾਬਦੇਹ ਹੋਣਾ। ਵਾਈਸ ਚਾਂਸਲਰ ਤਾਨਾਸ਼ਾਹੀ ਨਹੀਂ ਚਲਾ ਸਕਦਾ, ਮਨਮਰਜ਼ੀ ਨਹੀਂ ਕਰ ਸਕਦਾ ਸੀ ਸੈਨੇਟ ਦੀਆਂ ਤਾਕਤਾਂ ਦੇ ਹੁੰਦਿਆਂ ਹੋਇਆਂ। ਹੁਣ ਉਹ ਵਾਈਸ ਚਾਂਸਲਰ ਕੇਂਦਰ ਸਰਕਾਰ ਨਾਲ ਮਿਲ ਕੇ ਕਿਸੇ ਵੀ ਤਰ੍ਹਾਂ ਦੀ ਤਾਨਾਸ਼ਾਹੀ ਕਰ ਸਕਦਾ ਹੈਗਾ। ਔਰ ਇਹ ਹਿਮਤਾਜ ਜੀ ਸਿਰਫ ਇਸ ਨੋਟੀਫਿਕੇਸ਼ਨ ਨਾਲ ਨਹੀਂ ਹੋਇਆ ਤੁਸੀਂ ਜਿਵੇਂ ਅਮਿਤ ਸ਼ਾਹ ਨਹੀਂ ਕਹਿੰਦਾ ਸੀ ਕ੍ਰੋਨੋਲੋਜੀ ਸਮਝ ਲਓ, ਕ੍ਰੋਨੋਲੋਜੀ ਸਮਝੋ ਤੁਸੀਂ।
ਜੀ।
ਪੰਜਾਬ ਦੇ ਸਰਵਿਸ ਰੂਲ ਚੰਡੀਗੜ੍ਹ ਚੋਂ ਖਤਮ ਕੀਤੇ ਗਏ ਪੰਜਾਬ ਸਰਕਾਰ ਚੁੱਪ ਰਹੀ।
ਜੀ,
ਸੱਠ ਚਾਲੀ ਦੀ ਰੇਸ਼ੋ ਨਾਲ ਭਰਤੀਆਂ ਹੋਣੀ ਸੀ, ਪੰਜਾਬ ਦੀਆਂ ਨੌਕਰੀਆਂ ਚੰਡੀਗੜ੍ਹ ਚੋਂ ਖਤਮ ਕੀਤੀਆਂ ਗਈਆਂ, ਪੰਜਾਬ ਸਰਕਾਰ ਜਿਹੜੀ ਸੀ ਉਹ ਚੁੱਪ ਰਹੀ। ਹੁਣ ਯੂਨੀਵਰਸਿਟੀ ਦੇ ਵਿੱਚ ਪਿਛਲੇ ਸਾਲ ਜਿਹੜਾ ਹੈਗਾ ਉਹ ਜਿਹੜਾ ਜਿੰਨੀਆਂ ਭਰਤੀਆਂ ਹੋਈਆਂ ਪਿਛਲੇ ਸਾਲਾਂ ਦੇ ਵਿੱਚ, ਉਹ ਆਰਐਸਐਸ ਦੇ ਬੰਦੇ ਜਿਹੜੇ ਉਹ ਯੂਨੀਵਰਸਿਟੀ ਦੇ ਵਿੱਚ ਭਰਤੀ ਜਿਹੜੇ ਹੈਗੇ ਕੀਤੇ ਗਏ ਹੈਗੇ ਆ। ਔਰ ਸੈਨੇਟ ਜਿਹੜੀ ਹੈਗੀ ਆ, ਸੈਨੇਟ ਦੀ ਚੋਣ ਚਾਰ ਸਾਲਾਂ ਬਾਅਦ ਹੁੰਦੀ ਹੈ, ਚਾਰ ਸਾਲ ਟਰਮ ਆ ਸੈਨੇਟ ਦੀ। ਅਕਤੂਬਰ ਦੋ ਹਜ਼ਾਰ ਚੌਵੀ ਦੀ ਸੈਨੇਟ ਦੀ ਟਰਮ ਖਤਮ ਹੋਈ ਵੀ ਆ। ਤੁਸੀਂ ਦੇਖ ਲਓ ਕਿ ਨਵੰਬਰ ਦੋ ਹਜ਼ਾਰ ਪੱਚੀ ਆ ਗਿਆ, ਸਾਲ ਤੋਂ ਉੱਪਰ ਹੋ ਗਿਆ, ਨਵੀਂ ਸੈਨੇਟ ਦੀ ਚੋਣ ਹੀ ਨਹੀਂ ਕਰਵਾਈ ਗਈ। ਔਰ ਚੋਣ ਕਿਹਨੇ ਕਰਾਉਣੀ ਆ? Chancellor of chancellor office office ਨੇ। ਚਾਂਸਲਰ ਆਫਿਸ ਮਤਲਬ ਉਪ ਰਾਸ਼ਟਰਪਤੀ ਦੇ ਦਫ਼ਤਰ ਤੋਂ ਹੋਣੀ ਆ। ਪੰਜਾਬ ਸਰਕਾਰ ਨੇ ਮੰਗ ਹੀ ਨਹੀਂ ਕੀਤੀ ਕਿ ਚੋਣ ਹੋਵੇ। ਯਾਨੀ ਕਿ ਪਹਿਲਾਂ ਸਰਵਿਸ ਰੂਲ, ਫਿਰ ਪੰਜਾਬ ਦੀਆਂ ਪੋਸਟਾਂ ਖਤਮ ਕਰਨੀਆਂ ਚੰਡੀਗੜ੍ਹ ਦੇ ਵਿੱਚੋਂ, ਫਿਰ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਜਿਹੜੀ ਹੈਗੀ ਆ ਸੈਨੇਟ ਦੀਆਂ ਚੋਣਾਂ ਬੰਦ ਕਰਾਉਣੀਆਂ, ਫਿਰ ਗਾਂਹ ਸੈਨੇਟ ਦੀਆਂ ਤਾਕਤਾਂ ਤੇ ਰੋਕ ਲਾ ਦੇਣੀ, ਸਿੰਡੀਕੇਟ ਆਪ ਜਿਹੜੀ ਚੁਣਨੀ ਹੈਗੀ ਆ। ਇਹ ਸਾਰਾ ਕੁਝ ਜਿਹੜਾ ਹੈਗਾ ਇੱਕ ਪੂਰੀ ਤਰਤੀਬ ਦੇ ਵਿੱਚ ਆ। ਔਰ ਇਸ ਕਰਕੇ ਇਹਨੂੰ ਸਿਰਫ ਇੱਕ ਨੋਟੀਫਿਕੇਸ਼ਨ ਦਾ ਮਾਮਲਾ ਨਹੀਂ ਹੈ, ਜੋ ਕੇਂਦਰ ਸਰਕਾਰ ਦਾ ਕੇਂਦਰੀਕਰਨ ਦਾ ਏਜੰਡਾ ਹੈਗਾ, ਜੋ ਸੂਬਿਆਂ ਦੇ ਅਧਿਕਾਰਾਂ ਨੂੰ ਖਤਮ ਕਰਨ ਦਾ ਹੈਗਾ, ਨਵੀਂ ਸਿੱਖਿਆ ਨੀਤੀ ਉਹਦੇ ਚ ਆਉਂਦੀ ਹੈਗੀ ਆ, ਡੈਮ ਸੇਫਟੀ ਐਕਟ ਉਹਦੇ ਚ ਆਉਂਦਾ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਪੰਜਾਬ ਨੂੰ ਜਿਹੜਾ ਬਾਹਰ ਕੱਢ ਦਿੱਤਾ ਗਿਆ, law and order state subject ਆ, ਪੰਜਾਹ ਕਿਲੋਮੀਟਰ ਅੰਦਰ ਤੱਕ।
ਜਿਹੜੀ ਹੈਗੀ ਆ ਬੀਐਸਐਫ ਆ ਗਈ ਹੈ ਔਰ ਉਹ ਕੇਂਦਰ ਨੇ ਇੱਕ ਤਰ੍ਹਾਂ ਦਾ ਪੰਜਾਬ ਤੇ ਇੰਡਾਇਰੈਕਟਲੀ ਤਰੀਕੇ ਨਾਲ ਕੇਂਦਰ ਦੀ ਏਜੰਸੀ ਜਿਹੜੀ ਹੈਗੀ ਸੁਰੱਖਿਆ ਏਜੰਸੀ, ਉਹਦੇ ਰਾਹੀਂ ਕਬਜ਼ਾ ਕਰਨ ਦੀ ਕੋਸ਼ਿਸ਼ ਅੱਧੇ ਤੋਂ ਵੱਧ ਪੰਜਾਬ ਤੇ। ਐਨਆਈਏ ਪੰਜਾਬ 'ਚ ਚੌਥੇ ਦਿਨ ਰੇਡਾਂ ਕਰਦੀ ਹੈਗੀ ਆ, ਜਦ ਕਿ law and order state subject ਹੈਗਾ। ਇੱਕ ਇੱਕ ਕਰਕੇ ਸੂਬਿਆਂ ਦੇ ਅਧਿਕਾਰਾਂ ਨੂੰ ਖਤਮ ਕਰ ਰਹੇ ਗਿਆ। ਜਿਹੜਾ ਉਹਨਾਂ ਦਾ ਕੇਂਦਰੀਕਰਨ ਦਾ ਏਜੰਡਾ ਹੈਗਾ ਸੂਬਿਆਂ ਦੇ ਅਧਿਕਾਰਾਂ ਨੂੰ ਖਤਮ ਕਰਨਾ, ਉਹਦੇ ਤਹਿਤ ਹੀ ਖੇਤੀ ਕਾਨੂੰਨ ਆਏ ਆ, ਉਹਦੇ ਤਹਿਤ ਹੀ ਜਿਹੜਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਹੈਗਾ ਉਹ ਆਇਆ ਹੈਗਾ, ਜਿਹੜੀ ਕਿ ਕਨਕਰੈਂਟ ਲਿਸਟ 'ਚ ਇਲੈਕਟ੍ਰੀਸਿਟੀ ਫਾਲ ਕਰਦੀ ਹੈਗੀ ਆ। ਕਨਕਰੈਂਟ ਲਿਸਟ ਵੀ ਇੱਕ ਤਰ੍ਹਾਂ ਦੀ ਯਾਨੀ ਹੈਗੀ ਆ ਯੂਨੀਅਨ ਲਿਸਟ ਆ, ਜਿੰਦੇ ਤੇ ਸੂ ਕੇਂਦਰੀ ਆਪਣਾ ਕਾਨੂੰਨ ਬਣਾਉਂਦਾ, ਸੂਬਿਆਂ ਦੇ ਅਧਿਕਾਰਾਂ ਨੂੰ ਕੁਚਲਿਆ ਜਾਂਦਾ ਹੈਗਾ। ਤਾਂ ਇਹ ਪੂਰੀ ਕੇਂਦਰੀਕਰਨ ਦੀ ਜੋ ਭਾਜਪਾ ਤੇ ਆਰਐਸਐਸ ਦੀ ਨੀਤੀ ਆ, ਉਹਦੇ ਤਹਿਤ ਯੂਨੀਵਰਸਿਟੀ ਦੇ ਵਿੱਚ ਜਿਹੜੀ ਇਹ ਹਰਕਤ ਇਹਨਾਂ ਨੇ ਉਹ ਕੀਤੀ ਹੈਗੀ।
ਜਿਵੇਂ ਇੰਨਾ ਕੁਝ ਕੇਂਦਰ ਸਰਕਾਰ ਕਰ ਰਹੀ ਹੈ ਸੂਬੇ ਦੇ ਅਧਿਕਾਰ ਨੂੰ ਮਾਰਨ ਦੇ ਲਈ, ਤਾਂ ਉੱਥੇ ਆਪਾਂ ਜੇ ਗੱਲ ਕਰੀਏ ਪੰਜਾਬ ਸਰਕਾਰ ਦੀ, ਚਲੋ ਉਹ ਪਹਿਲਾਂ ਬੀਬੀਐਮਬੀ ਵੇਲੇ ਵੀ ਸਾਰਿਆਂ ਨੇ ਦੇਖ ਲਿਆ ਕਿ ਜੋ ਕੁਝ ਕੀਤਾ, ਤਾਂ ਹੁਣ ਸਰਕਾਰ ਇਹ ਕਹਿ ਰਹੀ ਹੈ ਕਿ ਭਾਈ ਯੂਨੀਵਰਸਿਟੀ ਵੇਲੇ ਅਸੀਂ ਹਿੱਕ ਡਾਹ ਕੇ ਖੜੇ ਹਾਂ। ਮੁੱਖ ਮੰਤਰੀ ਦਾ ਕੱਲ ਬਿਆਨ ਆਉਂਦਾ ਕਿ ਅਸੀਂ ਪੰਜਾਬ ਦੇ ਹੱਕ ਜਾਣ ਨਹੀਂ ਦੇਵਾਂਗੇ, ਤਾਂ ਕੀ ਮੁੱਖ ਮੰਤਰੀ ਨੇ ਜਾਂ ਪੰਜਾਬ ਸਰਕਾਰ ਨੇ ਇਦਾਂ ਦਾ ਕੋਈ ਕੰਮ ਕੀਤਾ ਜਿਸ ਦੇ ਨਾਲ ਹੱਕ ਨੇ ਜਿਹੜੇ ਉਹ ਨਾ ਜਾਣ, ਜਾਂ ਇਹਨਾਂ ਦਾ ਯਤਨ ਕੀ ਕੀਤਾ ਯੂਨੀਵਰਸਿਟੀ ਬਚਾਉਣ ਦੇ ਲਈ?
ਦੇਖੋ, ਸੂਬੇ ਦਾ ਮੁੱਖ ਮੰਤਰੀ ਆ ਇਹ ਵੀ ਜਿਹੜਾ ਹੈਗਾ, ਉਹਦੇ ਚ ਨੋਮੀ ਜਿਹੜੇ ਨੋਮੀਨੇਟ ਹੁੰਦੇ ਆ ਮੈਂਬਰ, ਉਹਦੇ ਚ ਇੱਕ ਨੋਮੀਨੇਟ ਮੈਂਬਰ ਸੂਬੇ ਦਾ ਮੁੱਖ ਮੰਤਰੀ ਹੁੰਦਾ।
ਜੀ
ਕੀ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਪਿਛਲੇ ਚਾਰ ਸਾਲਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਉਹਨੂੰ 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 ਗਵਰਨ ਕਰਨ ਲਈ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ ਕਿਵੇਂ ਚੱਲਣਾ, ਇੱਕ ਵਾਰੀ ਵੀ ਗਿਆ? ਪੰਜਾਬ ਦਾ ਮੁੱਖ ਮੰਤਰੀ ਇੱਕ ਵਾਰੀ ਵੀ ਨਹੀਂ ਗਿਆ।
ਜੀ।
ਦੋ ਸੈਨੇਟਰ ਜਿਹੜੇ ਹੈਗੇ ਆ ਨੋਮੀਨੇਟ ਕਰਨੇ ਹੁੰਦੇ ਆ, ਉਹ ਹੁੰਦੇ ਆ ਪੰਜਾਬ ਵਿਧਾਨ ਸਭਾ ਦੇ ਐਮਐਲਏ। ਪਹਿਲੇ ਦੋ ਸਾਲ ਤਾਂ ਇਹਨਾਂ ਨੇ ਨੋਮੀਨੇਟ ਹੀ ਨਹੀਂ ਕੀਤੇ। ਜਿਹੜੇ ਨੋਮੀਨੇਟ ਕਰਤੇ, ਜਿਹੜਾ ਨਾ ਬਾਨਵੇਂ ਤਰਾਨਵੇਂ ਜਿਹੜੇ ਸਿਆਸੀ ਤੌਰ ਤੇ ਨਪੁੰਸਕਾਂ ਦਾ ਟੋਲਾ ਵਿਧਾਨ ਸਭਾ 'ਚ, ਜਿਹੜੇ ਦੋ ਸਿਆਸੀ ਤੌਰ ਤੇ ਨਪੁੰਸਕ ਬੰਦੇ ਨੇ ਨੋਮੀਨੇਟ ਕੀਤੇ, ਉਹ ਵੀ ਮੀਟਿੰਗਾਂ 'ਚ ਨਹੀਂ ਗਏ। ਸੈਨੇਟ ਦੀਆਂ ਚੋਣਾਂ ਸਾਲ ਹੋ ਗਿਆ ਹੋਈਆਂ ਨਹੀਂ, ਕੇਂਦਰ ਸਰਕਾਰ ਕਰਵਾ ਨਹੀਂ ਰਿਹਾ, ਉਹਦੇ ਤੇ ਚੁੱਪ ਬੈਠੇ ਹੈਗੇ ਆ।
ਪੰਜਾਬ ਦੇ ਸਿੱਖਿਆ ਮੰਤਰੀ ਵੀ ਨਹੀਂ ਉੱਥੇ ਗਏ ਕਹਿੰਦੇ।
ਬਿਲਕੁਲ ਹੀ ਨਹੀਂ। ਜਿਹੜੀ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਨੂੰ ਮੀਟਿੰਗਾਂ ਜਾਣਾ ਚਾਹੀਦਾ ਸੀ, ਪੰਜਾਬ ਦੇ ਦੋ ਐਮਐਲਏ ਨੂੰ ਮੀਟਿੰਗਾਂ 'ਚ ਜਾਣਾ ਚਾਹੀਦਾ ਸੀਗਾ, ਤੇ ਕਦੇ ਇਹਨਾਂ ਨੇ ਪੰਜਾਬ ਯੂਨੀਵਰਸਿਟੀ 'ਚ ਹੋ ਕੀ ਰਿਹਾ ਹੈਗਾ, ਕਿੱਦਾਂ ਕੇਂਦਰ ਆਪਣੀਆਂ ਮਨਮਾਨੀਆਂ ਕਰ ਰਿਹਾ, ਆਰਐਸਐਸ ਦੇ ਵੀਸੀ ਲੱਗ ਰਹੇ ਆ, ਆਰਐਸਐਸ ਦੇ ਪ੍ਰੋਫੈਸਰ ਲੱਗ ਰਹੇ ਹੈਗੇ ਆ, ਠੀਕ ਆ। ਇਹ ਸਾਰਾ ਕੁਝ ਅੱਖਾਂ ਮੀਟ ਕੇ ਬੰਦ ਕਰਕੇ, ਕਿਉਂਕਿ ਅਸੀਂ ਤਾਂ ਬਹੁਤ ਸਾਲਾਂ ਤੋਂ ਕਹਿ ਰਹੇ ਕਿ ਇਹ ਭਾਜਪਾ ਦੀ ਬੀ ਟੀਮ ਹੈਗੀ ਆ। ਇਸ ਕਰਕੇ ਪੰਜਾਬ ਦਾ ਮੁੱਖ ਮੰਤਰੀ, ਤੁਸੀਂ ਦੇਖੋ ਬੜ ਕੜੀ ਨਾਟਕੀ ਚੀਜ਼ ਕਿ ਕੱਲ ਜਦੋਂ ਕੇਂਦਰ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਆਇਆ ਕਿ ਅਸੀਂ ਜੋ ਫੈਸਲਾ ਕੀਤਾ ਸੀ ਵੀ ਅਸੀਂ ਉਹਨੂੰ ਫੈਸਲੇ ਨੂੰ ਰੱਦ ਕਰਦੇ ਹਾਂ, ਮੁੱਖ ਮੰਤਰੀ ਉਸ ਫੈਸਲੇ ਤੋਂ ਘੰਟਾ ਡੇਢ ਘੰਟਾ ਪਹਿਲਾਂ ਵੀਡੀਓ ਪਾਉਂਦੇ ਵੀ ਪੰਜਾਬ ਯੂਨੀਵਰਸਿਟੀ ਨੂੰ ਜਾਣ ਨਹੀਂ ਦੇਵਾਂਗੇ, ਸਾਡਾ ਹੱਕ, ਜੋ ਜੋ ਦਾਅਵੇ ਕਰਦੇ ਆ, ਜਿਵੇਂ ਕੇਂਦਰ ਸਰਕਾਰ ਨੇ ਦੱਸ ਦਿੱਤਾ ਹੋਵੇ ਵੀ ਤੂੰ ਆਹ ਵੀਡੀਓ ਪਾ ਦੇ, ਅਸੀਂ ਆਹ ਕਰਨ ਲੱਗੇ ਆ, ਠੀਕ ਆ।
ਜੀ ਜੀ ਰੱਦ ਕਰ ਜੀ,
ਪਰ ਜਦੋਂ ਯੂਨੀਵਰਸਿਟੀ ਦੀ ਕਦੇ ਮੀਟਿੰਗ 'ਚ ਹੀ ਨਹੀਂ ਜਾਂਦੇ, ਯੂਨੀਵਰਸਿਟੀ 'ਚ ਹੁੰਦਾ ਕੀ ਆ, ਕੀ ਹੋ ਰਿਹਾ, ਮੁੱਖ ਮੰਤਰੀ ਨੂੰ ਜਾਣਕਾਰੀ ਨਹੀਂ। ਉਹ ਜਦੋਂ ਕੇਂਦਰ ਸਰਕਾਰ ਨੋਟੀਫਿਕੇਸ਼ਨ ਰੱਦ ਕਰਨ ਦੀ ਗੱਲ ਕਰਦੀ, ਉਦੋਂ ਘੰਟਾ ਪਹਿਲਾਂ ਮੁੱਖ ਮੰਤਰੀ ਕੋਲ ਬੋਲਦੇ ਆ। ਤੇ ਫਿਰ ਜਿਹੜਾ ਦੂਜਾ ਨੋਟੀਫਿਕੇਸ਼ਨ ਆ ਰਿਹਾ, ਜਿਹੜਾ ਕੇਂਦਰ ਸਰਕਾਰ ਮੂਰਖ ਬਣਾ ਰਹੀ ਆ, ਇਸ ਅੰਦੋਲਨ ਨੂੰ ਤਾਰਪੀਡੋ ਕਰਨ ਲਈ, ਅੰਦੋਲਨ ਦੀ ਫੂਕ ਕੱਢਣ ਵਾਸਤੇ, ਇਸ ਤਰ੍ਹਾਂ ਦੀਆਂ ਲੋਕਾਂ 'ਚ ਕਨਫਿਊਜ਼ਨ ਕ੍ਰੀਏਟ ਕਰਨ ਵਾਸਤੇ ਕਹਿੰਦੀ ਆ ਗਈ, ਉਸ ਨੋਟੀਫਿਕੇਸ਼ਨ ਦੀ ਨਿਖੇਧੀ ਪੰਜਾਬ ਮੁੱਖ ਮੰਤਰੀ ਨੇ ਉਹਦੇ ਵੀਡੀਓ ਕਿਉਂ ਨਾ ਪਾਈ ਵੀ ਕੇਂਦਰ ਸਰਕਾਰ ਮੂਰਖ ਬਣਾ ਰਹੀ ਆ, ਵੀ ਅਸੀਂ ਆਪਣਾ ਹੱਕ ਨਹੀਂ ਜਾਣ ਦੇਵਾਂਗੇ। ਇਹਦਾ ਮਤ
ਉਹਨਾਂ ਨੇ ਜਿੱਤ ਦੀ ਪਾਤੀ ਹੈ ਕਿ ਪੰਜਾਬ ਦੇ ਲੋਕਾਂ ਦੀ ਜਿੱਤ ਹੋਈ ਹੈ, ਕਹਿੰਦੇ ਜਿਹੜਾ ਰੱਦ ਹੋਇਆ ਉਹ ਪਾਤੀ, ਉਸ ਤੋਂ ਬਾਅਦ ਦੂਜੇ ਦੀ ਨਹੀਂ ਪਾਈ
ਜਿੱਤ ਦੀ ਪਾਤੀ, ਪਰ ਜਿਹੜੀ ਉਹ ਜਿੱਤ ਦੇ ਨਾਂ ਤੇ ਇਸ ਅੰਦੋਲਨ ਨੂੰ ਗੁੰਮਰਾਹ ਕਰਨ ਲਈ ਗੁੰਮਰਾਹ ਕਰਨ ਲਈ ਜਿਹੜਾ ਨੋਟੀਫਿਕੇਸ਼ਨ ਦੂਜਾ ਕੇਂਦਰ ਸਰਕਾਰ ਨੇ ਕੱਢਿਆ, ਉਹਦੇ ਤੇ ਨਹੀਂ ਬੋਲੇਗੀ। ਤੋ ਇਸ ਕਰਕੇ ਪੰਜਾਬ ਸਰਕਾਰ ਤਾਂ ਕੇਂਦਰ ਦੇ ਕਦਮਾਂ 'ਚ ਕਦਮ ਮਿਲਾ ਕੇ ਜਿਹੜੀ ਹੈਗੀ ਆ ਉਹ ਚੱਲ ਰਹੀ ਹੈਗੀ ਆ। ਇਸ ਕਰਕੇ ਇਹਨਾਂ ਤੋਂ ਕੋਈ ਜਿਹੜੀ ਹੈਗੀ ਆਸ ਨਹੀਂ ਕੀਤੀ ਜਾ ਸਕਦੀ, ਸਿਰਫ ਤੇ ਸਿਰਫ ਸੰਘਰਸ਼ ਰਾਹੀਂ। ਜੇ ਅਸੀਂ ਖੇਤੀ ਕਾਨੂੰਨ ਵਾਲਾ ਮਾਮਲਾ ਸੀ, ਲੈਂਡ ਪੂਲਿੰਗ ਪਾਲਿਸੀ ਵਾਲਾ ਮਾਮਲਾ ਸੀ, ਜੀਰੇ ਦੀ ਸ਼ਰਾਬ ਫੈਕਟਰੀ ਵਾਲਾ ਮਾਮਲਾ ਸੀ, ਜਿੰਨੇ ਵੀ ਇਸ ਪੰਜਾਬ ਨੇ ਆਪਣੇ ਹੱਕ ਲਏ ਹੈਗੇ ਆ। ਚੰਡੀਗੜ੍ਹ ਪਹਿਲਾਂ ਚੰਡੀਗੜ੍ਹ ਯੂਨੀਵਰਸਿਟੀ ਲਾਹੌਰ 'ਚ ਸੀ ਚੰਡੀਗੜ੍ਹ ਜਦੋਂ ਪੰਜਾਬ ਦੀ ਵੰਡ ਹੋਈ ਉਹ Chandigarh Punjab sorry Punjab University Lahore 'ਚ ਸੀਗੀ, ਠੀਕ ਹੈ।
ਜੀ, Punjab university.
ਜਦੋਂ ਪੰਜਾਬ ਦੀ ਵੰਡ ਹੋਈ ਆ, ਪੰਜਾਬ ਯੂਨੀਵਰਸਿਟੀ ਉੱਧਰ ਰਹਿ ਗਈ, ਪੰਜਾਬ ਨੇ ਇੱਧਰ ਆਪਣੀ ਯੂਨੀਵਰਸਿਟੀ ਬਣਾਈ ਹੈਗੀ ਹੈ, ਠੀਕ ਆ। ਤੇ ਹੁਣ ਸਹਿਜੇ ਸਹਿਜੇ ਜਿਵੇਂ ਚੰਡੀਗੜ੍ਹ ਚੋਂ ਪੰਜਾਬ ਚੋਂ ਪੰਜਾਬ ਨੂੰ ਬਾਹਰ ਕੱਢਿਆ ਜਾ ਰਿਹਾ, ਇੱਕੋ ਪੈਰ ਧਰਾਵਾ ਯੂਨੀਵਰਸਿਟੀ ਉਹਦੇ ਚੋਂ ਪੰਜਾਬ ਨੂੰ ਜਿਹੜੀ ਬਾਹਰ ਕੱਢਣ ਦੀ ਇਹ ਹਰਕਤ ਹੈਗੀ ਆ, ਇਹਨੂੰ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਜਿਵੇਂ ਕਹਤਾ ਵੀ ਸੈਨੇਟ ਦੇ ਇਲੈਕਸ਼ਨ ਤੇ ਰੋਕ ਲਾਤੀ, ਸੈਨੇਟ ਦੀਆਂ ਤਾਕਤਾਂ ਖਤਮ ਹੋ ਗਈਆਂ, ਕੱਲ੍ਹ ਨੂੰ ਤਾਂ ਇਹ ਵੀ ਕਹਿਣਗੇ ਕਿ ਵਿਧਾਨ ਸਭਾ ਦੀਆਂ ਚੋਣਾਂ ਦੀ ਵੀ ਲੋੜ ਨਹੀਂ ਹੈਗੀ, ਠੀਕ ਆ।
ਹੂੰ ਮਤਲਬ ਸਵਾਲ ਉੱਥੇ ਹੀ ਹੈ ਕਿ ਕੀ ਕੇਂਦਰ ਇਹ ਫੈਸਲਾ ਕਰ ਸਕਦੇ ਜਿਸ ਤਰੀਕੇ ਨਾਲ ਉਹਨਾਂ ਨੇ ਸੈਨੇਟ ਰੱਦ ਕਰ ਦਿੱਤੀ ਗਈ ਹੈ, ਕਿ ਉਹਨਾਂ ਦਾ ਅਧਿਕਾਰ ਹੈਗਾ ਉਹਨਾਂ ਦੇ ਕੋਲੇ ਸੈਨੇਟ ਨੂੰ ਰੱਦ ਕਰਨਾ ਜਾਂ ਮਤਲਬ ਸਾਰਾ ਕੁਝ ਨੋਟੀਫਿਕੇਸ਼ਨ ਰੱਦ ਕਰ ਦੇਣੀ, ਉਹਨਾਂ ਕੋਲੇ ਅਧਿਕਾਰ ਹੈਗਾ ਇਹ?
ਤੇ ਇਸ ਕਰਕੇ ਨਹੀਂ, ਦੇਖੋ ਯੂਨੀਵਰਸਿਟੀ ਰਨ ਹੁੰਦੀ ਆ ਯੂਨੀਵਰਸਿਟੀ ਐਕਟ ਦੇ ਮੁਤਾਬਕ, ਔਰ ਉਹਦੇ 'ਚ ਜਿਹੜਾ ਹੈਗਾ ਉਹ ਕੋਈ ਛੋਟੇ-ਮੋਟੇ ਕੰਮ ਤਾਂ ਕਰ ਸਕਦੇ ਆ।
ਜੀ
ਅਸਲ ਦੇ ਵਿੱਚ ਜਿਹੜਾ ਇਸ ਯੂਨੀਵਰਸਿਟੀ ਐਕਟ ਹੈਗਾ, ਇਹਨੂੰ ਸਟੇਟ ਦੀ ਅਸੈਂਬਲੀ ਜਿਹੜੀ ਹੈਗੀ ਆ ਉਹ ਅਮੈਂਡ ਕਰ ਸਕਦੀ ਹੈਗੀ ਆ, ਤੋਂ ਕੇਂਦਰ ਦਾ ਅਧਿਕਾਰ ਨਹੀਂ ਹੈ। ਦੂਸਰਾ ਜਿਹੜੀ ਇਹ ਇਹਨਾਂ ਉਹਨਾਂ ਨੂੰ ਕੋਈ ਵੀ ਡਾਇਰੈਕਸ਼ਨ ਦੇਣੀ ਆ ਉਹ ਹੋਮ ਮਿਨਿਸਟਰੀ ਦੇ ਸਕਦੀ ਆ, ਐਜੂਕੇਸ਼ਨ ਮਿਨਿਸਟਰੀ ਇਹਨਾਂ ਨੂੰ ਕੋਈ ਡਾਇਰੈਕਸ਼ਨ ਜਿਹੜੀ ਨਹੀਂ ਦੇ ਸਕਦੀਗੀ। ਇਹ ਨੋਟੀਫਿਕੇਸ਼ਨ ਜਿਹੜਾ ਆਇਆ ਹੈਗਾ ਐਜੂਕੇਸ਼ਨ ਮਿਨਿਸਟਰੀ ਦੁਆਰਾ ਆਇਆ ਸੀ। ਇਸ ਕਰਕੇ ਜਿਹੜਾ ਕੇਂਦਰ ਸਰਕਾਰ ਦਾ ਫੈਸਲਾ ਇਹ ਇਲੀਗਲ ਵੀ, ਅਨਕਨਸਟੀਟਿਊਸ਼ਨਲ ਵੀ ਆ, ਇਹ ਗੈਰ ਸੰਵਿਧਾਨਕ ਵੀ ਆ ਤੇ ਗੈਰ ਕਾਨੂੰਨੀ ਵੀ ਜਿਹੜਾ ਉਹ ਹੈਗਾ। ਪਰ ਇਹਨੂੰ ਜੇ ਕੋਈ ਕਵੇ ਜਿਵੇਂ ਸਰਕਾਰ ਅਦਾਲਤ ਚਲੇ ਜਾਵਾਂਗੇ, ਅਦਾਲਤ ਜਾਇਆ ਨਹੀਂ ਮਾਮਲਾ ਹੱਲ ਹੋਣਾ, ਇਹ ਸੰਘਰਸ਼ ਦੇ ਮੈਦਾਨ 'ਚ ਹੀ ਹੱਲ ਹੋਣਾ।
ਜੀ
ਕੇਂਦਰ ਦੀ ਜੇ ਗੋੜ ਨਹੀਂ ਲਵਾਵਾਂਗੇ ਤਾਂ ਤੁਸੀਂ ਦੇਖੋ law and order state subject ਆ।
ਜੀ
ਜਦੋਂ ਬੀਐਸਐਫ ਨੂੰ ਬਾਰਡਰ ਏਰੀਏ 'ਚ ਪੰਜਾਹ ਕਿਲੋਮੀਟਰ ਅੰਦਰ ਜਾਣ ਦਾ ਅਧਿਕਾਰ ਦਿੱਤਾ, ਪੰਜਾਬ ਸਰਕਾਰ ਇਸ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਗਈ।
ਹੂੰ
ਸੁਪਰੀਮ ਕੋਰਟ ਨੇ ਉੱਥੇ ਸੰਵਿਧਾਨ ਦੀਆਂ ਧੱਜੀਆਂ ਉਡਾਉਂਦਾ, ਜੋ ਕਿ ਅਕਸਰ ਉਡਾ ਰਹੀ ਆ, ਉਹ ਭਾਵੇਂ ਬਾਬਰੀ ਮਸਜਿਦ ਦਾ ਮਾਮਲਾ ਸੀਗਾ, ਭਾਵੇਂ ਕਿੰਨੇ ਮਾਮਲੇ ਹੈਗੇ ਆ, ਸੁਪਰੀਮ ਕੋਰਟ ਬਿਲਕੁਲ ਜਿਹਨੂੰ ਕਹਿੰਦੇ ਬਹੁਤ ਸਾਰੇ ਮਾਮਲੇ 'ਚ ਕੇਂਦਰ ਦੀ ਬੋਲੀ ਜਿਹੜੀ ਹੈਗੀ ਆ ਬੋਲਦੀ ਆ, ਲੋਕਾਂ ਨੂੰ ਸਮਝ ਆ ਰਹੀ ਹੈਗੀ ਆ।
ਜੀ
Law and order state state subject ਆ, ਬੀਐਸਐਫ ਪੰਜਾਹ ਕਿਲੋਮੀਟਰ ਅੰਦਰ ਤੱਕ ਆ ਨਹੀਂ ਸਕਦੀ, ਆ ਗਈ ਪੰਜਾਬ 'ਚ। ਪੰਜਾਬ ਸਰਕਾਰ ਉਸ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਗਈ, ਸੁਪਰੀਮ ਕੋਰਟ ਨੇ ਫੈਸਲਾ ਕੇਂਦਰ ਦੇ ਪੱਖ 'ਚ ਕਰਤਾ।
ਯਾਨੀ ਕਿ ਬੀ ਐਸ ਐਫ ਹੁਣ ਅੱਧੇ ਪੰਜਾਬ ਤੇ ਆਪਣੀਆਂ ਚੌਂਕੀਆਂ ਬਣਾ ਸਕਦੀ ਆ।
ਜੀ।
ਇਹ ਉੱਤੇ ਸੁਪਰੀਮ ਕੋਰਟ ਨੇ ਮੋਹਰ ਲਾਤੀ ਤੇ ਪੰਜਾਬ ਸਰਕਾਰ ਨੇ ਸਿਆਸੀ ਲੜਾਈ ਲੜੀ ਨਹੀਂ।
ਇਸੇ ਤਰੀਕੇ ਨਾਲ ਬੀਬੀ ਬੀਬੀਐਮਬੀ
ਜੇ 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 ਅਦਾਲਤਾਂ 'ਚ ਹੀ ਫੈਸਲੇ ਹੋਣੇ ਹੈਗੇ ਆ, ਅਦਾਲਤਾਂ 'ਚ ਹੀ ਹਰ ਗੱਲ ਤੁਸੀਂ ਲੈ ਕੇ ਜਾਣੀ ਹੈਗੀ ਆ, ਤੇ ਫਿਰ ਤਾਂ ਇਲੈਕਸ਼ਨ ਕਾਹਦੇ ਲਈ ਕਰਵਾ ਰਹੇ ਹੈਗੇ ਹੋ ਤੁਸੀਂ? ਇਸ ਇਸ ਸੂਬੇ ਨੂੰ ਤੁਸੀਂ ਕਹਿੰਦੇ ਕਿ ਤੁਸੀਂ ਸਿਆਸੀ ਤੌਰ ਤੇ ਰਨ ਕਰਨਾ ਹੈਗਾ, ਇਹਦੇ ਜਿਹੜੇ ਸਿਆਸੀ ਹਿੱਤ ਹੈਗੇ ਆ, ਇੱਥੋਂ ਦੇ ਲੋਕਾਂ ਦੀਆਂ ਜਿਹੜੀਆਂ ਜ਼ਿੰਦਗੀ ਦੀਆਂ ਮੁਸ਼ਕਲਾਂ ਨੇ, ਹਰੇਕ ਚੀਜ਼ ਦਾ ਹੱਲ ਅਦਾਲਤ ਨੇ ਨਹੀਂ ਕਰਨਾਗਾ, ਉਹਦੇ ਬਾਰੇ ਸਿਆਸੀ ਫੈਸਲੇ ਕਰਨੇ ਪੈਂਦੇ ਆ।
ਜੀ।
ਆਪਣੇ ਸੂਬੇ ਦੇ ਸਿਆਸੀ ਹਿੱਤਾਂ ਨੂੰ, ਇਸ ਮੁਲਕ ਦੇ ਲੋਕਾਂ ਦੇ ਦੇ ਸੂਬੇ ਦੇ ਜਿਹੜੇ ਸਿਆਸੀ ਹਿੱਤ ਹੈ ਲੋਕਾਂ ਦੇ, ਉਹਨਾਂ ਤੇ ਨੂੰ ਬਿਲਕੁਲ ਅਣਦੇਖੀ ਕਰਦੇ ਹੋਏ ਜੋ ਆਰ ਐਸ ਐਸ ਭਾਜਪਾ ਦੀ ਸਿਆਸਤ ਹੈਗੀ ਆ, ਉਹ ਜੋ ਪੰਜਾਬ ਬਾਰੇ ਆਪਣੇ ਫੈਸਲੇ ਕਰ ਰਹੀ ਹੈਗੀ ਆ, ਪੰਜਾਬ ਦੀ ਸਰਕਾਰ ਉਹਦੇ ਦੀ ਕਦਮ ਚਾਲਦੀ ਜਿਹੜੀ ਹੈਗੀ ਲਗਾਤਾਰ ਉਹ ਚੱਲ ਰਹੀ।
ਅੱਛਾ, ਇੱਕ ਵੱਡਾ ਸਵਾਲ ਉੱਥੇ ਇਹ ਵੀ ਹੈ ਕਿ ਲੋਕਾਂ ਨੂੰ ਹੁਣ ਇਹ ਹੈ ਕਿ ਇਹਦਾ ਭਵਿੱਖ ਕੀ ਹੋਵੇਗਾ। ਜਿਹੜਾ ਸੰਘਰਸ਼ ਚੱਲ ਰਿਹਾ, ਕੱਲ ਨੋਟੀਫਿਕੇਸ਼ਨ ਤੋਂ ਬਾਅਦ ਬੜੇ ਲੋਕਾਂ ਦੇ ਵਿੱਚ ਤਾਂ ਇਹ ਚਲਾ ਗਿਆ ਕਿ ਭਾਈ ਪੰਜਾਬ ਦੀ ਜਿੱਤ ਹੋ ਗਈ ਹੈ, ਲੋਕਾਂ ਦੀ ਜਿੱਤ ਹੋ ਗਈ ਹੈ। ਤਾਂ ਉਸ ਤੋਂ ਬਾਅਦ ਹੁਣ ਇਹ ਵੀ ਲੋਕਾਂ ਵਿੱਚ ਦੁਬਾਰੇ ਆ ਗਿਆ ਕਿ ਹਾਲੇ ਜਿੱਤ ਅੱਧੀ ਹੈ, ਹੋਇਆ ਕੀ ਹੈ, ਇਸ ਤੋਂ ਬਾਅਦ ਹੋਵੇਗਾ ਕੀ? ਜਿਵੇਂ ਦਸ ਤਰੀਕ ਦੀ ਕਾਲ ਦਿੱਤੀ ਹੋਈ ਹੈ ਸੰਘਰਸ਼ ਦੀ, ਤਾਂ ਇਹਦੇ ਭਵਿੱਖ ਦੇ ਵਿੱਚ ਕੀ ਸਰਕਾਰ ਫੈਸਲੇ ਕਰ ਸਕਦੀ ਹੈ, ਕੀ ਕੇਂਦਰ ਸਰਕਾਰ ਇਸ ਨੂੰ ਵਾਪਸ ਲੈ ਸਕਦੀ ਹੈ ਜਾਂ ਕੀ ਕਰ ਸਕਦੀ ਹੈ ਭਵਿੱਖ ਦੇ ਵਿੱਚ?
ਦੇਖੋ, ਜਿਹੜਾ ਕੱਲ੍ਹ ਨੂੰ ਉਹਨੂੰ ਤਾਂ ਸਾਰੀਆਂ ਜਥੇਬੰਦੀਆਂ, ਜਿੰਨੇ ਸੰਘਰਸ਼ ਕਰਨ ਵਾਲੀਆਂ ਵਿਦਿਆਰਥੀ ਜਥੇਬੰਦੀਆਂ ਨੇ ਜਾਂ ਹੋਰ ਜਿੰਨੇ ਵੀ ਲੋਕ ਇਸ ਅੰਦੋਲਨ ਦੀ ਹਮਾਇਤ ਕਰ ਰਹੇ ਹੈਗੇ ਆ, ਉਹ ਸਾਰੀਆਂ ਨੇ ਇਹ ਕਲੀਅਰ ਕਰਤਾ ਕੱਲ੍ਹ ਸ਼ਾਮ ਨੂੰ ਹੀ ਕਿ ਇਹ ਨੋਟੀਫਿਕੇਸ਼ਨ ਗੁੰਮਰਾਹ ਕਰੂਗਾ, ਇਸ ਨੋਟੀਫਿਕੇਸ਼ਨ ਨੂੰ ਅਸੀਂ ਨਹੀਂ ਮੰਨਾਂਗਾ ਜਦ ਤੱਕ ਪੂਰੀ ਤਰ੍ਹਾਂ ਸੈਨੇਟ ਦੀ ਪਹਿਲੀ ਗਿਣਤੀ ਰੀਇਨਸਟੇਟ ਨਹੀਂ ਕੀਤੀ ਜਾਂਦੀ, ਸੈਨੇਟ ਦੀਆਂ ਪਹਿਲੀਆਂ ਪਾਵਰ ਰੀਇਨਸਟੇਟ ਨਹੀਂ ਕੀਤੀਆਂ ਜਾਂਦੀਆਂ, ਜੋ ਸੈਨੇਟ ਰਿਡਿਊਸ ਕੀਤੀ ਆ ਜਾਂ ਉਹਦੀਆਂ ਪਾਵਰਸ ਨੂੰ ਖਤਮ ਕੀਤਾ ਵੀ ਉਹ ਪਹਿਲਾਂ ਵਾਲੀ ਸਥਿਤੀ 'ਚ ਨਹੀਂ ਹੁੰਦੀ, ਤੇ ਇਹ ਨੋਟੀਫਿਕੇਸ਼ਨ ਨੂੰ ਪੂਰੀ ਤਰ੍ਹਾਂ ਨਲ ਐਂਡ ਵੋਇਡ ਨਹੀਂ ਕੀਤਾ ਜਾਂਦਾਗਾ, ਓਨਾ ਸਮਾਂ ਮੁੱਢੋਂ ਖਾਰਜ ਨਹੀਂ ਕੀਤਾ ਜਾਂਦਾਗਾ, ਓਨਾ ਸਮਾਂ ਸੰਘਰਸ਼ ਜਿਹੜਾ ਜਾਰੀ ਰਹੂਗਾ ਤੇ ਅਸੀਂ ਉਹਨਾਂ ਦੇ ਸੰਘਰਸ਼ ਦੀ ਓਨਾ ਚਿਰ ਹਮਾਇਤ ਕਰਦੇ ਰਵਾਂਗੇ ਜਿੰਨਾ ਸਮਾਂ ਇਹ ਮਾਮਲਾ ਜਿਹੜਾ ਹੱਲ ਉਹ ਨਹੀਂ ਹੁੰਦਾਗਾ।
ਜੀ ਜੀ
ਦੂਸਰੀ ਗੱਲ, ਇਹਦਾ ਭਵਿੱਖ ਵਾਲਾ ਮਾਮਲਾ ਜਿਹੜਾ ਕਿ ਦੋ ਸੌ ਕਾਲਜ ਪੰਜਾਬ ਦਾ ਐਫੀਲੇਟਡ ਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਨਾਲ, ਕੱਲੀ ਯੂਨੀਵਰਸਿਟੀ ਨਹੀਂ, ਉਹ ਦੋ ਸੌ ਕਾਲਜ ਵੀ ਜਿਹੜਾ ਹੈਗਾ ਉਹ ਇੱਕ ਤਰ੍ਹਾਂ ਦੀ ਉਸ ਯੂਨੀਵਰਸਿਟੀ ਦੀ ਤਾਕਤ ਹੈਗੀ ਆ, ਉਹ ਸਾਡੀ ਤਾਕਤ ਆ।
ਜੀ
ਹੁਣ ਜੇ ਉੱਥੇ ਪੰਜਾਬ ਯੂਨੀਵਰਸਿਟੀ ਤੇ ਕੇਂਦਰ ਕਬਜ਼ਾ ਕਰ ਲੈਂਦਾ ਹੈ, ਸਹਿਜੇ ਸਹਿਜੇ ਉਹਨਾਂ ਨੇ ਇਹਨਾਂ ਕਾਲਜਾਂ ਦੀ ਐਫੀਲੀਏਸ਼ਨ ਵੀ ਖਤਮ ਕਰਨੀ ਆ, ਇਹਨਾਂ ਨੂੰ ਦੂਸਰੀਆਂ ਯੂਨੀਵਰਸਿਟੀਆਂ ਨੂੰ ਜਿਹੜੀਆਂ ਪੰਜਾਬ ਦੀਆਂ ਨੂੰ ਦੇ ਦੇਣਾ, ਕਿਉਂਕਿ ਉਹਨਾਂ ਨੇ ਕਹਿਣਾ ਇਹ ਪੰਜਾਬ ਯੂਨੀਵਰਸਿਟੀ ਤਾਂ ਰਹਿ ਹੀ ਨਹੀਂ ਗਈ, ਕਿਉਂਕਿ ਤੇ ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ ਪਹਿਲਾਂ ਕੇਂਦਰ ਦੇ ਕੰਟਰੋਲ ਦੇ ਵਿੱਚ ਹੈਗੀ ਆ, ਠੀਕ ਆ।
ਜੀ
ਤਾਂ ਇਸ ਕਰਕੇ ਇਸ ਯੂਨੀਵਰਸਿਟੀ ਨੂੰ, ਪੰਜਾਬ ਦੀ ਵਕਾਰੀ ਯੂਨੀਵਰਸਿਟੀ ਹੈ ਜਿਹਦਾ ਦੁਨੀਆ ਭਰ ਦੇ ਵਿੱਚ ਨਾਮ ਆ। ਮੈਨੂੰ ਯਾਦ ਆ ਕਿ ਉਹ ਕਾਰਤੂਸ ਮੂਵੀ ਸੰਜੇ ਦੱਤ ਤੇ ਮਨੀਸ਼ਾ ਕੋਇਰਾਲਾ ਦੀ ਆ, ਉਹਦੇ 'ਚ ਉਹਨਾਂ ਦੀ ਕਿਸੇ ਗੱਲ ਤੇ ਉਹ ਨੋਕ ਝੋਕ ਹੁੰਦੀ ਆ ਤੇ ਮਨੀਸ਼ਾ ਕੋਇਰਾਲਾ ਕਾਰਤੂਸ ਫਿਲਮ 'ਚ ਸੰਜੇ ਦੱਤ ਨੂੰ ਕਹਿੰਦੀ ਆ ਕਿ ਮੈਂ ਪੀਯੂ ਤੋਂ ਗ੍ਰੈਜੂਏਟ ਆ, ਉਹ ਮਾਣ ਨਾਲ ਕਹਿੰਦੀ ਕਿ ਮੈਂ ਚੰਡੀਗੜ੍ਹ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਕੀਤੀ ਹੋਈ ਹੈਗੀ ਆ।
ਜੀ ਹੂੰ
ਤੋ ਇਸ ਕਰਕੇ ਇਹ ਬੜੀ ਪੰਜਾਬ ਦੀ ਨਾਮੀ ਗ੍ਰਾਮੀ ਯੂਨੀਵਰਸਿਟੀ ਹੈ, ਜਿਹਦਾ ਮੁਲਕ ਦੇ ਵਿੱਚ, ਦੁਨੀਆ ਦੇ ਵਿੱਚ ਨਾਮ ਹੈਗਾ। ਤੋ ਪੰਜਾਬ ਨੂੰ ਆਪਣੀ ਇਸ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਸੰਘਰਸ਼ ਦੇ ਮੈਦਾਨ ਦੇ ਵਿੱਚ ਡਟਣਾ ਚਾਹੀਦਾ ਹੈਗਾ ਤੇ ਕੇਂਦਰ ਸਰਕਾਰ ਦੀ ਜਿਹੜੀਆਂ ਕੇਂਦਰੀਕਰਨ ਦੀਆਂ ਨੀਤੀਆਂ ਨੇ, ਉਹ ਉਹਨਾਂ ਨੂੰ ਵੱਡੇ ਪੱਧਰ ਤੇ ਸਮਝਣਾ ਚਾਹੀਦਾ ਕਿ ਕਿਸ ਤਰ੍ਹਾਂ ਸਾਰਿਆਂ ਨੂੰ ਉਹ ਉਹ ਕ੍ਰਸ਼ ਕਰ ਰਹੀਆਂ ਨੇ, ਉਹਨਾਂ ਨੂੰ ਬਰਦਾਸ਼ਤ ਨਹੀਂ ਕਰਨਾ ਚਾਹੀਦਾ।
ਬੜੇ ਲੋਕਾਂ ਦੇ ਮਨ ਦੇ ਵਿੱਚ ਇਹ ਵੀ ਹੈ ਕਿ ਇਹ ਮੁੱਦਾ ਸਿਰਫ ਪੰਜਾਬ ਯੂਨੀਵਰਸਿਟੀ ਦਾ ਆ, ਮਤਲਬ ਉਹ ਵੀ ਲੋਕਾਂ ਨੂੰ ਕਲੀਅਰ ਕਰੋ ਕਿ ਕੀ ਸਿਰਫ ਯੂਨੀਵਰਸਿਟੀ ਦਾ ਮੁੱਦਾ ਜਾਂ ਲੋਕ ਸਿਰਫ ਯੂਨੀਵਰਸਿਟੀ ਲਈ ਲੜ ਰਹੇ ਆ ਜਾਂ ਇਹ ਸੰਘਰਸ਼ ਕੋਈ ਹੋਰ ਰੂਪ ਵੀ ਲੈ ਸਕਦਾ ਬਾਅਦ ਦੇ ਵਿੱਚ?
ਦੇਖੋ, ਜੇ ਅਸੀਂ ਜਿਵੇਂ ਪਹਿਲਾਂ ਕਹਿੰਦੇ ਗੱਲ ਸਹੇ ਦੀ ਨਹੀਂ, ਗੱਲ ਪਏ ਦੀ ਆ। ਪਿਆ ਤਾਂ ਕੇਂਦਰ ਨੇ ਬਣਾਇਆ ਹੋਇਆ, ਬੀਬੀਐਮਬੀ ਚੋਂ ਪੰਜਾਬ ਨੂੰ ਕੱਢਤਾ, law and order state subject ਸੀ, ਉਹਦੇ ਚੋਂ ਆ ਗਿਆ।
ਜੀ
ਖੇਤੀ ਖੇਤੀ ਕਾਨੂੰਨ ਲੈ ਕੇ ਕਹਿੰਦੇ ਚੱਲ ਭਾਵੇਂ ਅਸੀਂ ਉਹ ਉਹ ਰੱਦ ਕਰਾਤੇ। ਕੇਂਦਰ ਨੇ ਬਹੁਤ ਸਾਰੇ ਇਹੋ ਜਿਹੇ ਫੈਸਲੇ ਕੀਤੇ ਆ ਜਿਹਨੂੰ ਜਿਹਨੂੰ ਕਿ ਸਟੇਟ ਲਿਸਟ 'ਚ ਬਹੁਤ ਵਾਰੀ ਇਨਕਰੋਚਮੈਂਟ ਕੀਤੀ ਹੈਗੀ, ਠੀਕ ਆ।
ਜੀ
ਕਨਕਰੈਂਟ ਲਿਸਟ ਤਾਂ ਮੈਂ ਜੋ ਪਹਿਲਾਂ ਕਹਿੰਦਾ ਇੱਕ ਤਰ੍ਹਾਂ ਦੀ ਯੂਨੀਅਨ ਲਿਸਟ ਬਣੀ ਚੁੱਕੀ ਆ, ਠੀਕ ਆ। ਐਜੂਕੇਸ਼ਨ ਕਨਕਰੈਂਟ ਲਿਸਟ ਦੇ ਵਿੱਚ ਪਹਿਲਾਂ ਸਟੇਟ ਸਬਜੈਕਟ ਸੀਗਾ, ਇਹਨੂੰ ਕਨਕਰੈਂਟ ਲਿਸਟ 'ਚ ਲਿਆਂਦਾ ਗਿਆ। ਵਿਦਿਆਰਥੀ ਮੰਗ ਕਰ ਰਹੇ ਹੈਗੇ ਆ ਕਿ ਜਿਹੜਾ ਹੈਗਾ ਵੀ ਜਿਹੜੀ ਐਜੂਕੇਸ਼ਨ ਆ ਉਹਨੂੰ ਸਟੇਟ ਸਬਜੈਕਟ ਜਿਹੜਾ ਬਣਾਇਆ ਜਾਵੇ, ਕਿਉਂਕਿ ਕੇਂਦਰ ਨੇ ਆਪਣੀ ਜਿਹੜੀ ਸਿੱਖਿਆ ਨੀਤੀ ਹੈਗੀ ਆ, ਜਿਹੜੀ ਕਿ ਜਿਹੜੀ ਕਿ ਭਗਵੀਂ ਸਿੱਖਿਆ ਨੀਤੀ ਆ, ਜਿਹੜੀ ਹਿੰਦੀ ਹਿੰਦੂ ਹਿੰਦੁਸਤਾਨ ਦੇ ਵਾਲੇ ਪਾਸੇ ਨੂੰ ਤੋਰਦੀ ਆ, ਤੇ ਜੋ ਜਿਹਨੂੰ ਕਹਿੰਦੇ ਵੀ ਜੋ ਕੁੱਲ ਮਿਲਾ ਕੇ ਸਾਰੀ ਬਕਵਾਸ ਇਕੱਠੀ ਕਰਕੇ ਸਾਨੂੰ ਸਿਲੇਬਸਾਂ 'ਚ ਲਿਆ ਕੇ ਸਾਡੇ ਬੱਚਿਆਂ ਦਾ ਦਿਮਾਗ ਖਰਾਬ ਕਰਨ ਵਾਲੀਆਂ ਗੱਲਾਂ, ਸਾਡੀ ਪੀੜ੍ਹੀ ਦਾ, ਅਗਲੀ ਪੀੜ੍ਹੀ ਦਾ ਭਵਿੱਖ ਦਾ ਨਾਸ਼ ਕਰਨ ਦਾ ਜਿਹੜਾ ਕੰਮ ਹੈ ਉਹ ਨਵੀਂ ਸਿੱਖਿਆ ਨੀਤੀ ਰਾਹੀਂ ਜਿਹੜਾ ਹੈਗਾ ਕਰਨ ਜਾ ਰਹੇ ਹੈਗੇ ਆ।
ਜੀ ਹੂੰ
ਤੋਂ ਇਸ ਕਰਕੇ ਜੇ ਚੰਡੀਗੜ੍ਹ ਯੂਨੀਵਰਸਿਟੀ ਤੋਂ ਕੰਮ ਸ਼ੁਰੂ ਹੁੰਦਾ ਵੀ ਅਸੀਂ ਚੰਡੀਗੜ੍ਹ ਯੂਨੀਵਰਸਿਟੀ 'ਚ ਕੇਂਦਰ ਦਾ ਜਿਹੜਾ ਨਪਾਕ ਇਰਾਦੇ ਨੂੰ ਪਿੱਛੇ ਧੱਕ ਦਿੰਨੇ ਹੈਗੇ ਆ, ਤਾਂ ਗੱਲ ਗਾਂਹ ਵੀ ਤੁਰੇਗੀ।
ਜੀ
ਫਿਰ ਬੀਬੀਐਮਬੀ ਦੇ ਵਿੱਚ ਵੀ ਪੰਜਾਬ ਜੋ ਸਾਡਾ ਪਾਣੀਆਂ ਦਾ ਮਾਮਲਾ ਉਹ 'ਤੇ ਹੱਕ ਮਾਰਿਆ ਗਿਆ ਹੈਗਾ। ਤਾਂ ਜਿੰਨੇ ਸਾਡੇ ਹੱਕ ਮਾਰੇ ਜਾ ਰਹੇ ਹੈਗੇ ਆ, ਤਾਂ ਕਿਉਂਕਿ ਜਿਹੜੀ ਇੱਕ ਜਿੱਤ ਹੈਗੀ ਆ ਉਹ ਬਹੁਤ ਸਾਰੀਆਂ ਹੋਰ ਸੰਘਰਸ਼ਾਂ ਨੂੰ ਪ੍ਰੇਰਨਾ ਦਿੰਦੀ ਹੈਗੀ ਆ, ਤੇ ਕਈ ਵਾਰੀ ਇੱਕ ਜਿਹੜੀ ਹਾਰ ਹੈਗੀ ਆ ਉਹ ਬਹੁਤ ਸਾਰੀਆਂ ਸੰਘਰਸ਼ ਕਰਨ ਵਾਲੇ ਲੋਕਾਂ ਨੂੰ ਜਿਹੜਾ ਹੈਗਾ ਉਹਨਾਂ ਦਾ ਹੌਸਲੇ ਜਿਹੜੇ ਪਸਤ ਕਰਦੀ ਆ।
ਜੀ
ਜਿਵੇਂ ਖੇਤੀ ਕਾਨੂੰਨਾਂ ਦੀ ਲੜਾਈ ਤੋਂ ਬਾਅਦ ਪੰਜਾਬ ਜੋ ਵੀ ਸੰਘਰਸ਼ ਕਰਦਾ ਹੈਗਾ ਉਹਦੀ ਜਿਹੜੀ ਹੈਗੀ ਆ ਉਹ ਸਰਕਾਰਾਂ ਨੂੰ ਕੰਨ ਜਿਹੜੇ ਹੈਗਾ ਉਹਦੇ ਵੱਲ ਕਰਨਾ ਪੈਂਦਾ ਹੈਗਾ। ਇਸ ਕਰਕੇ ਪੰਜਾਬ ਦੇ ਲੋਕ ਇਹ ਲੜਾਈ ਜਿੱਤਣਗੇ ਜੇ ਪੂਰੀ ਤਰ੍ਹਾਂ ਨਿੱਠ ਕੇ ਡਟ ਕੇ ਇਸ ਅੰਦੋਲਨ ਦਾ ਜਿਹੜਾ ਹੈਗਾ ਸਾਥ ਦੇਣ। ਤੇ ਇਹ ਲੜਾਈ ਜਿੱਤਣ ਦਾ ਮਤਲਬ ਹੋਊਗਾ ਕਿ ਕੇਂਦਰੀਕਰਨ ਦੀ ਦਾ ਇੱਕ ਹੱਲਾ ਜਿਹੜਾ ਪੰਜਾਬ ਤੇ ਬੋਲਣਾ ਚਾਹੁੰਦੇ ਸੀ ਉਹਨੂੰ ਪੰਜਾਬੀਆਂ ਨੇ ਰਲ ਕੇ ਪਛਾੜ ਦਿੱਤਾ। ਪੰਜਾਬੀਆਂ ਨੂੰ ਇਹ ਗੱਲ ਸਮਝਦੇ ਹੋਏ ਕਿ ਇਹ ਅੰਦੋਲਨ ਉਹਨਾਂ ਦਾ ਅੰਦੋਲਨ ਆ, ਮਹਿਜ ਵਿਦਿਆਰਥੀਆਂ ਦਾ ਅੰਦੋਲਨ ਨਹੀਂ, ਮਹਿਜ ਮਾਮਲਾ ਸੈਨੇਟ ਦਾ ਨਹੀਂ। ਇਹਦੀ ਜਿਹੜੀ ਆਲਰੇਡੀ ਵਿਆਖਿਆ ਆਪਾਂ ਜਿਹੜੀ ਹੈਗੀ ਉਹ ਕਰ ਚੁੱਕੇ ਹਾਂ।
ਜੀ ਬਹੁਤ ਧੰਨਵਾਦ ਬਾਈ ਜੀ।
ਸ਼ੁਕਰੀਆ ਬਾਈ ਜੀ ਬਹੁਤ ਬਹੁਤ।